ਮਿੱਤਰੋ, ਜੇ ਤੁਸੀਂ ਵੀ ਇਹ ਚਾਹੁੰਦੇ ਹੋ ਨਾ ਵੀ ਤੁਸੀਂ ਆਪਦੀ ਕੋਈ ਨੁਕਰੀ ਜਾਂ ਚੰਬੀ ਘੋੜੀ ਉਸ ਘੋੜੇ ਤੋਂ ਮੇਟ ਕਰਾਉਣੀ ਆ ਵੀ ਜਿਹਦਾ ਜਿਹੜਾ ਖਾਨਦਾਨ ਆ ਉਹ ਦੋਨਾਂ ਪਾਸਿਆਂ ਤੋਂ, ਮਾਂ-ਬਾਪ ਵਾਲੀ ਸਾਈਡ ਤੋਂ ਅਲੱਗ-ਅਲੱਗ ਹੋਵੇ, ਆਪਸ ਵਿੱਚ ਰਲਦਾ ਨਾ ਹੋਵੇ ਤੇ ਖਾਨਦਾਨ ਵੀ ਦੋਨਾਂ ਪਾਸਿਆਂ ਤੋਂ ਚੰਗਾ ਹੋਵੇ ਤੇ ਚੰਬੀ ਘੋੜੀ ਤੇ ਘੋੜਾ ਨੁਕਰਾ ਸੂੰਦਾ ਹੋਵੇ, ਤਾਂ ਐਸ ਘੋੜੇ ਕੰਨੀ ਨਿਗਾਹ ਤੁਸੀਂ ਜ਼ਰੂਰ ਮਾਰ ਲਿਓ, ਨਿਗਾਹ ਥਾਣੀ ਕੱਢ ਲਿਓ ਇਸ ਘੋੜੇ ਨੂੰ, ਕਿਉਂਕਿ ਇਸ ਘੋੜੇ ਦੇ ਹੁਣ ਤੱਕ 5 ਰਿਜ਼ਲਟ ਆਏ ਆ ਤੇ ਪੰਜੇ ਰਿਜ਼ਲਟ ਚੰਬੀਆਂ ਘੋੜੀਆਂ ਤੇ ਆਏ ਆ ਤੇ ਪੰਜੇ ਬੱਚੇ ਹੀ ਨੁਕਰੇ ਆਏ ਆ। ਸੋ ਇਸ ਤੋਂ ਵੱਡੀ ਗੱਲਬਾਤ ਹੋਰ ਕੀ ਹੋ ਸਕਦੀ ਆ? ਨਵਾਂ ਹਾਣ ਆ ਇਸ ਘੋੜੇ ਦਾ, ਹਾਲੇ ਚਾਰ ਦੰਦ ਹੋਇਆਗਾ। ਤੇ ਇਹ ਘੋੜਾ ਗਾ ਮਿੱਤਰੋ ਪਿੰਡ ਗੋਬਿੰਦਗੜ੍ਹ, ਅਬੋਹਰ ਏਰੀਏ ਦੇ ਵਿੱਚ, ਜ਼ਿਲ੍ਹਾ ਫਾਜ਼ਿਲਕਾ ਗਾ ਭਰਾਵਾਂ ਦਾ, ਤੇ ਨਾਮ ਆ ਇਸ ਘੋੜੇ ਦਾ akbar। ਜੇ ਪਿਓ ਵਾਲੇ ਪਾਸਿਓਂ ਇਹਦੇ ਖਾਨਦਾਨ ਦੀ ਗੱਲ ਕਰੀਏ ਤਾਂ ਭਾਗਸਰ ਵਾਲੇ ਸੁਲਤਾਨ ਘੋੜੇ ਦਾ ਬੱਚਾ ਇਹ, ਤੇ ਜਿਹੜੀ ਇਹਦੀ ਮਾਂ ਗੀ ਦੋਸਤੋ, ਉਹ ਲਿਵਿੰਗ ਲੈਜੈਂਡ ਘੋੜੇ samunder ਦੀ ਡਾਇਰੈਕਟ ਧੀ ਆ, 64-65 ਇੰਚ ਹਾਈਟ ਦੀ ਨੁਕਰੀ ਘੋੜੀ। ਸੋ ਭਰਾ ਦੱਸਦੇ ਆ ਵੀ ਘੋੜਾ ਵੀ ਹੁਣ 67 ਇੰਚ ਹਾਈਟ ਕਰ ਗਿਆ। ਗੁਲਾਬੀਪਣ, ਨਖਰਾ ਨੁਖਰਾ ਤੇ ਸੁਹੱਪਣ ਤੁਸੀਂ ਦੇਖ ਸਕਦੇ ਹੋ। ਬਾਕੀ ਸਭ ਤੋਂ ਵੱਡੀ ਤੇ ਚੰਗੀ ਗੱਲ ਜਿਹੜੀ ਮੈਨੂੰ ਇਹਦੇ ਵਿੱਚ ਲੱਗੀ ਵੀ ਵੇਲ ਬੜੀ ਆ ਇਹਦੀ। ਲੈਂਥ ਤੁਸੀਂ ਦੇਖੋ, ਚੈੱਕ ਕਰੋ, ਆਮ ਘੋੜਿਆਂ ਦੇ ਨਾਲੋਂ ਇਹਦੀ ਵੇਲ ਬਹੁਤ ਜ਼ਿਆਦਾ ਚੰਗੀ ਆ। ਗਰਦਨ ਬੜੀ ਲੰਮੀ ਆ, ਸੋਹਣਾ ਬਹੁਤ ਆ। ਤੇ ਕੀ ਇਹਦੀ ਮੀਟਿੰਗ ਫੀਸ ਰੱਖੀ ਆ ਤੇ ਕੀ ਸ਼ਡਿਊਲ ਰੱਖਿਆ ਵੀ ਕਿਹੜੇ ਹਿਸਾਬ ਨਾਲ ਮੀਟਿੰਗ ਦਿੰਦੇ ਆ, ਉਹ ਤੁਸੀਂ ਗੱਲਾਂ ਬਾਤਾਂ ਇੰਟਰਵਿਊ ਦੇ ਵਿੱਚ ਸਾਰੀਆਂ ਸੁਣ ਲਿਓ। ਪਹਿਲਾਂ ਵੀਡੀਓ ਨੂੰ ਦੱਬ ਕੇ ਕਰ ਦਿਓ ਸ਼ੇਅਰ, ਤੇ ਆਉਣ ਵਾਲੇ ਟਾਈਮ ਦੇ ਵਿੱਚ ਤੁਹਾਨੂੰ ਇਸ ਘੋੜੇ ਦੇ ਹੋਰ ਵੀ ਬਹੁਤ ਸਾਰੇ ਚੰਗੇ ਰਿਜ਼ਲਟ ਦੇਖਣ ਨੂੰ ਮਿਲਣਗੇ। ਜਿਵੇਂ ਮੈਂ ਤੁਹਾਨੂੰ ਦੱਸਿਆ ਵੀ ਪੰਜ ਘੋੜੀਆਂ ਇਹ ਤੋਂ ਹਾਲੇ ਤੱਕ ਚੰਬੀਆਂ ਹੀ ਸੂਈਆਂ ਨੇ, ਮੇਟ ਹੋ ਗਈਆਂ ਇਹ ਤੋਂ ਤਕਰੀਬਨ 110-15 ਘੋੜੀਆਂ, ਸਾਰੀਆਂ ਬਾਈ ਨੇ ਔਨ ਰਿਕਾਰਡ ਰਜਿਸਟਰ ਤੇ ਨੋਟ ਕੀਤੀਆਂ ਵੀਆਂ ਨੇ। ਤੇ ਸਕਰੀਨ ਦੇ ਉੱਤੇ ਆਪਾਂ ਬਾਈ ਅਦਾਬ ਸੇਖੋਂ ਦਾ ਕੰਟੈਕਟ ਨੰਬਰ ਵੀ ਦੇਤਾ। ਇੰਸਟਾਗ੍ਰਾਮ ਦੇ ਉੱਤੇ, ਫੇਸਬੁੱਕ ਦੇ ਉੱਤੇ, ਯੂਟਿਊਬ ਦੇ ਉੱਤੇ ਇਹਦੀਆਂ ਬਹੁਤ ਸਾਰੀਆਂ ਰੀਲਾਂ ਮੇਲਿਆਂ ਮੰਡੀਆਂ ਦੇ ਉੱਤੇ ਵਾਇਰਲ ਹੋਈਆਂ ਨੇਗੀਆਂ, ਉਹ ਵੀ ਤੁਸੀਂ ਚੈੱਕ ਕਰ ਸਕਦੇ ਹੋ। ਤੇ ਹੇਠਾਂ ਆਪਾਂ ਬਾਈ ਦੀ ਇੰਸਟਾਗ੍ਰਾਮ ਆਈਡੀ ਦੇਤੀ, ਸੇਖੋਂ ਸਟੱਡ ਫਾਰਮ 29, ਇਹ ਚੈੱਕ ਕਰ ਲਿਓ।
ਸਤਿ ਸ਼੍ਰੀ ਅਕਾਲ ਜੀ ਦੋਸਤੋ, ਮੈਂ ਤੁਹਾਡਾ ਆਪਣਾ beantmann ਆਪਣੇ ਚੈਨਲ ਤੇ ਫੇਸਬੁੱਕ ਪੇਜ penduzimidaar ਤੇ ਇੱਕ ਨਵੇਂ ਸਟੱਡ ਫਾਰਮ ਦੀ ਵੀਡੀਓ ਲੈ ਕੇ ਆਇਆ। ਅੱਜ ਆਪਾਂ ਪਿੰਡ ਗੋਬਿੰਦਗੜ੍ਹ ਬੈਠੇ ਆਂਗੇ, ਅਬੋਹਰ ਏਰੀਏ ਦਾ ਪਿੰਡ ਆ ਇਹ, ਜ਼ਿਲ੍ਹਾ ਵੀਰ ਹੋਣਾਂ ਨੂੰ ਫਾਜ਼ਿਲਕਾ ਪੈ ਜਾਂਦਾ। ਤੇ ਇਸ ਗੋਬਿੰਦਗੜ੍ਹ ਪਿੰਡ ਤੋਂ ਜਿਹੜਾ ਅਬੋਹਰ ਸ਼ਹਿਰ ਹੈਗਾ ਤਕਰੀਬਨ 4-5 ਕਿਲੋਮੀਟਰ ਦੂਰ ਰਹਿ ਜਾਂਦਾ। ਸੋ ਤੁਸੀਂ ਕਾਫੀ ਸਾਰੀਆਂ ਇੰਸਟਾਗ੍ਰਾਮ ਤੇ ਇਸ ਘੋੜੇ ਦੀਆਂ, ਜਿਹੜੀ ਅੱਜ ਆਪਾਂ ਨੁਕਰੇ ਘੋੜੇ ਦੀ ਵੀਡੀਓ ਕੀਤੀ ਆ, ਬਹੁਤ ਸਾਰੀਆਂ ਇਹਦੀਆਂ ਰੀਲਾਂ ਵੀਡੀਓਜ਼ ਵਾਇਰਲ ਹੁੰਦੀਆਂ ਦੇਖੀਆਂ ਨੇ। ਸੋ ਬਾਈ ਆਪਣੇ ਨਾਲ ਅਦਾਬ ਸੇਖੋਂ ਬੈਠੇ ਆ ਤੇ ਅੱਜ ਆਪਾਂ ਅੰਕਲ ਪ੍ਰਦੀਪ ਸਿੰਘ ਸੇਖੋਂ ਜੀ ਦੇ ਫਾਰਮ ਦੇ ਉੱਤੇ ਬੈਠੇ ਆ ਤੇ ਬਾਈ ਅਦਾਬ ਸੇਖੋਂ ਇਧਰਲੇ ਪਾਸੇ ਸਾਡੇ ਨਾਲ ਨੇ ਤੇ ਨਾਲ ਬਾਈ ਬੈਠੇ ਆਪਣੇ ਉਧਰਲੇ ਪਾਸੇ ਅਰਸ਼ ਜੀ ਭੰਡਾਲ ਸਟੱਡ ਫਾਰਮ ਤੋਂ, ਇਹ ਇਹਨਾਂ ਦਾ ਪਦਮਪੁਰ ਏਰੀਆ ਗਾ। ਸੋ ਬਾਕੀ ਜਿਹੜੇ ਭਰਾ ਨਾਲ ਬੈਠੇ ਆ ਇਹਨਾਂ ਬਾਰੇ ਵੀ ਆਪਾਂ ਇੰਟਰੋਡਿਊਸ ਕਰਾਵਾਂਗੇ, ਬਾਈ ਅਦਾਬ ਤੋਂ ਪੁੱਛਦੇ ਆ। ਤੇ ਬਹੁਤ ਚੰਗੇ ਰਿਜ਼ਲਟ ਆਏ ਆਗੇ ਘੋੜੇ ਦੇ। ਹੁਣ akbar ਘੋੜੇ ਦਾ ਨਾਮ ਆ ਤੇ ਉਹ ਵੀ ਰਿਜ਼ਲਟ ਵੀ ਆਪਾਂ ਤੁਹਾਨੂੰ ਵੀਡੀਓ ਦੇ ਵਿੱਚ ਦਿਖਾਵਾਂਗੇ। ਤੇ ਅੱਜ ਕੱਲ ਮੀਟਿੰਗ ਫੀਸ ਦਾ ਕੀ ਸ਼ਡਿਊਲ ਚੱਲ ਰਿਹਾ ਉਹ ਵੀ ਬਾਈ ਅਦਾਬ ਸੇਖੋਂ ਤੋਂ ਆਪਾਂ ਪੁੱਛਾਂਗੇ। ਸੋ ਪਹਿਲਾਂ ਸਾਰੇ ਭਰਾਵਾਂ ਦਾ ਕਰਦੇ ਆ ਸਵਾਗਤ। ਬਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਬਾਈ ਅਦਾਬ ਕਾਇਮ ਹੋ ਜੀ?
ਵਧੀਆ ਜੀ ਵਧੀਆ, ਤੁਸੀਂ ਦੱਸੋ?
ਬਹੁਤ ਵਧੀਆ ਵੀਰੇ। ਅਦਾਬ ਵੀਰੇ, ਜਿਵੇਂ ਪਹਿਲਾਂ ਤਾਂ ਜਿਹੜਾ ਆਪਣੇ ਪਿੰਡ ਦਾ ਪ੍ਰੋਪਰ ਐਡਰੈਸ ਦੱਸ ਦਿਓ, ਲੋਕੇਸ਼ਨ ਕੀ ਆ ਜਿਹੜੀ ਗੋਬਿੰਦਗੜ੍ਹ ਦੀ ਇਸ ਪਿੰਡ ਦੀ?
ਬਾਈ ਪਿੰਡ ਗੋਬਿੰਦਗੜ੍ਹ ਹੈ ਜੀ, ਤਹਿਸੀਲ ਅਬੋਹਰ ਪੈ ਜਾਂਦੀ ਆਪਾਂ ਨੂੰ, ਜ਼ਿਲ੍ਹਾ ਫਾਜ਼ਿਲਕਾ ਹੈ।
ਜ਼ਿਲ੍ਹਾ ਫਾਜ਼ਿਲਕਾ, ਠੀਕ ਹੈ ਬਾਈ।
ਹਾਂਜੀ, ਇਹ ਪੈ ਜਾਂਦਾ ਆਪਣਾ ਪਿੰਡ ਜੀ ਅਬੋਹਰ ਮੁਕਤਸਰ ਰੋਡ ਤੇ ਪਹਿਲਾ ਪਿੰਡ ਹੈ ਤੇ ਅਬੋਹਰ ਮਲੋਟ ਰੋਡ ਤੋਂ ਵੀ ਪਹਿਲਾ ਪਿੰਡ ਹੈ ਆਪਣਾ।
ਠੀਕ ਹੈ ਬਾਈ, ਠੀਕ ਹੈ।
ਹਾਂਜੀ,
ਤੇ ਮੇਰਾ ਖਿਆਲ ਹੈ ਜੇ ਆਪਾਂ ਇਧਰੋਂ ਮਲੋਟ ਵਾਲੀ ਸਾਈਡ ਤੋਂ ਆਈਏ ਤਾਂ ਪਹਿਲਾ ਫਲਾਈਓਵਰ ਆਉਂਦਾ ਹਨਾ, ਉਹਦੇ ਹੇਠਾਂ ਦੀ ਆਉਣਾ ਪੈਂਦਾ ਆਪਣੇ ਪਿੰਡ ਨੂੰ ਆਉਣ ਵਾਸਤੇ।
ਤਾਂ ਹਾਂਜੀ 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 ਪਹਿਲੇ ਹਾਂਜੀ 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 ਹਾਂਜੀ
ਠੀਕ ਹੈ, ਠੀਕ ਹੈ ਵੀਰੇ। ਤੇ ਜਿਹੜੇ ਆਪਣੇ ਨਾਲ ਭਰਾ ਬੈਠੇ ਆ ਬਾਈ, ਪਹਿਲਾਂ ਤਾਂ ਸਾਰਿਆਂ ਬਾਰੇ ਇੰਟਰੋਡਿਊਸ ਕਰਾ ਦਿਓ।
ਇਹ ਤਾਂ ਹੈਗਾ ਬਾਈ ਸੁਲਤਾਨ, ਇਹ ਹੈਗਾ ਬਾਈ ਮੌਂਟੀ, ਇਹ ਹੈਗੇ ਮੈਣੇ ਪਿੰਡ ਦੇ,
ਠੀਕ ਹੈ ਬਾਈ।
ਹਾਂਜੀ
ਓਕੇ ਬਾਈ।
ਤੇ ਉਹ ਹੈਗਾ ਬਾਈ ਅਰਪਣ, ਉਹ ਸਾਡੇ ਉਧਰ ਦਾ ਹੀ ਆ।
ਠੀਕ ਹੈ ਬਾਈ,
ਹਾਂਜੀ। ਆਹ ਬਾਈ ਰਸ਼ਨ ਹੈ ਜੀ, ਇਹ ਮੇਰਾ ਕਜ਼ਨ ਹੀ ਹੈ, ਤਾਏ ਦਾ ਬੇਟਾ ਹੈ। ਇਹ ਸੇਡੇ ਵਾਲੇ ਤੋਂ ਬਾਈ, ਜੈਤੋ ਕੋਲ ਦੀ।
ਠੀਕ ਹੈ ਬਾਈ, ਠੀਕ ਹੈ, ਠੀਕ ਹੈ ਵੀਰੇ, ਠੀਕ ਹੈ।
ਹਾਂਜੀ ਹਾਂਜੀ
ਅਦਾਬ ਵੀਰੇ, ਜੇ ਆਪਾਂ ਪੁਰਾਣੀ ਗੱਲਬਾਤ ਕਰੀਏ, ਜਿਵੇਂ ਆਪਾਂ ਨੂੰ ਪਤਾ ਵੀ ਇਹ ਜਿਹੜਾ ਆਪਣਾ ਘੋੜਾ ਗਾ akbar ਹਨਾ, ਇਹ ਪ੍ਰਦੀਪ ਅੰਕਲ ਜੀ ਦੀ ਤੁਹਾਡੇ ਫਾਦਰ ਸਾਹਿਬ ਦੀ ਨਿਸ਼ਾਨੀ ਆ ਹਨਾ, ਉਹਨਾਂ ਨੇ ਹੀ ਰੱਖਿਆ ਸੀ ਘੋੜਾ।
ਹਾਂਜੀ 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 ਹਾਂਜੀ
ਜਿਵੇਂ ਆਪਾਂ ਗੱਲਾਂ ਬਾਤਾਂ ਕਰਦੇ ਸੀ, ਤੁਸੀਂ ਦੱਸਿਆ ਸੀਗਾ ਵੀ ਬਾਈ ਉਸ ਟਾਈਮ ਵੀ ਮੈਂ ਤਾਂ ਬਾਹਰ ਪੜ੍ਹਦਾ ਸੀਗਾ ਤੇ ਅੰਕਲ ਨੇ ਘੋੜਾ ਰੱਖਿਆ ਸੀਗਾ, ਤੁਸੀਂ ਇਸ ਪਾਸੇ ਇਸ ਲਾਈਨ ਦੇ ਵਿੱਚ ਉਦੋਂ ਨਹੀਂ ਸੀ ਆਏ ਬਾਈ।
ਹਾਂਜੀ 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 ਹਾਂਜੀ।
ਉਹ ਗੱਲਬਾਤ ਸਾਰੀ ਖੁੱਲ੍ਹ ਕੇ ਦੱਸੋ ਵੀ ਕਦੋਂ ਇਹ ਆਪਾਂ ਘੋੜਾ ਲਿਆਂਦਾ ਸੀ, ਕਿੰਨਾ ਕੁ ਟਾਈਮ ਆਪਾਂ ਨੂੰ ਇਸ ਲਾਈਨ ਦੇ ਵਿੱਚ ਆਏ ਨੂੰ ਹੋ ਗਏ?
ਬਈ ਵੈਸੇ ਤਾਂ ਬਹੁਤ ਪੁਰਾਣਾ ਕੰਮ ਹੈ ਜੀ, ਦਾਦੇ ਪੜਦਾਦਿਆਂ ਤੋਂ ਹੀ ਹੈ, 30 ਸਾਲ 35 ਸਾਲ ਪੁਰਾਣਾ ਕੰਮ ਹੈ ਜੀ ਆਪਣਾ। ਤੇ ਮੈਨੂੰ ਤਾਂ ਸਾਲ ਡੇਢ ਸਾਲ ਹੀ ਹੋਇਆ ਜੀ ਹਜੇ, ਸਾਲ ਕੀ ਹੋਇਆ, ਮਤਲਬ ਪਾਪਾ ਦੀ ਡੈਥ ਤੋਂ ਬਾਅਦ ਹੀ ਮੈਂ ਮਤਲਬ ਇਹ ਕੰਮ 'ਚ ਆਇਆ।
ਅੱਛਾ ਬਾਈ, ਠੀਕ ਹੈ ਬਾਈ,
ਹਾਂਜੀ, ਘੋੜਾ ਲਿਆਂਦੇ ਨੂੰ ਬਈ ਆਪਾਂ ਨੂੰ ਤਕਰੀਬਨ ਹੋ ਗਿਆ ਹੋਣਾ ਬਈ 1.5 ਸਾਲ ਤੋਂ ਉੱਤੇ ਹੋ ਗਿਆ ਆਪਾਂ ਨੂੰ ਘੋੜਾ ਲਿਆਂਦੇ ਨੂੰ।
ਠੀਕ ਹੈ ਬਾਈ,
ਹਾਂਜੀ, ਉਦੋਂ ਬਸ ਦੋ ਦੰਦ ਲੱਗਦਾ ਹੀ ਸੀਗਾ, ਉਦੋਂ ਲਿਆਂਦਾ ਸੀਗਾ ਆਪਾਂ।
ਠੀਕ ਹੈ ਬਾਈ, ਠੀਕ ਹੈ, ਠੀਕ ਹੈ ਬਾਈ।
ਹਾਂਜੀ,
ਦੋ ਦੰਦ ਲੱਗਦਾ ਸੀ ਤੇ ਹੁਣ ਇਸ ਵਕਤ ਇਹਦੀ ਉਮਰ ਕਿੰਨੀ ਹੋ ਗਈ ਆ?
ਇਸ ਵਕਤ ਬਈ 4 ਸਾਲ ਤੋਂ ਥੋੜਾ ਜਿਹਾ ਥੱਲੇ ਹੋਊਗਾ ਬਈ, ਮੰਨ ਲਓ 4 ਸਾਲ ਦਾ ਹੋਣ ਵਾਲਾ ਹੋਊਗਾ।
ਅੱਛਾ, ਠੀਕ ਹੈ, ਠੀਕ ਹੈ ਬਾਈ।
ਹਾਂਜੀ ਹਾਂਜੀ।
ਤੇ ਚਾਰ ਦੰਦ ਲੱਗਣ ਵਾਲਾ ਹੋਊ ਜਾਂ ਲੱਗ ਗਿਆ ਬਾਈ?
ਨਹੀਂ ਨਹੀਂ, ਲੱਗ ਗਿਆ ਬਈ ਚਾਰ ਦੰਦ।
ਲੱਗ ਗਿਆ ਬਾਈ, ਠੀਕ ਹੈ, ਠੀਕ ਹੈ ਬਾਈ।
ਹਾਂਜੀ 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 ਹਾਂਜੀ।
ਪਿੱਛੇ ਤੋਂ ਬਲੱਡ ਲਾਈਨ ਬਾਈ ਇਹਦੀ?
ਬਈ ਇਹਦਾ ਜਿਹੜਾ ਫਾਦਰ ਹੈ ਉਹ ਸੁਲਤਾਨ ਭਾਗਸਰ, ਜਿਹੜਾ ਰਾਜਵੀਰ ਅੰਕਲ ਕੋਲੇ ਹੈ, ਭਾਗਸਰ ਵਿਲੇਜ।
ਹਾਂ,
ਮਦਰ ਇਹਦੀ ਬਈ samunder ਦੀ ਬੱਚੀ ਹੈ ਜੀ, 64 65 ਇੰਚ ਦੀ ਮਦਰ ਇਹਦੀ, ਬਹੁਤ ਚੰਗੀ ਹੈ।
ਠੀਕ ਹੈ ਬਾਈ, ਠੀਕ ਹੈ ਬਾਈ, ਠੀਕ ਹੈ ਬਾਈ।
ਹਾਂਜੀ।
ਤੇ ਘੋੜੇ ਤੋਂ ਪਹਿਲਾਂ ਬਾਈ ਘੋੜੀਆਂ ਹੀ ਰੱਖੀਆਂ ਸੀ ਜਾਂ ਉਦੋਂ ਪਹਿਲਾਂ ਵੀ ਕੋਈ ਮਾਰਵਾੜੀ ਜਾਂ ਨੁਕਰਾ ਘੋੜਾ ਕੋਈ ਰੱਖਿਆ ਸੀ ਬਾਹਰ?
ਨਹੀਂ, ਇਹ ਨੁਕਰਾ ਘੋੜਾ ਹੈਗਾ ਜੀ ਆਪਣੇ ਕੋਲੇ, ਬੋਰ ਵਾਲੇ ਵੱਡੇ ਘੋੜੇ ਦਾ ਬੱਚਾ ਹੈ ਜੀ। ਉਹ ਹੁਣ ਉਮਰ ਜ਼ਿਆਦਾ ਹੋ ਗਈ ਉਹਦੀ। ਉਹ ਦੋ ਸ਼ੋਅ ਜਿੱਤਿਆ ਹੋਇਆ ਹੈ, ਪਹਿਲਾਂ ਸਰਕਾਰੀ ਸ਼ੋਅ ਹੁੰਦੇ ਸੀ ਜਦੋਂ, ਫਿਰੋਜ਼ਪੁਰ ਤੇ ਫਾਜ਼ਿਲਕਾ ਜਿੱਤਿਆ ਹੋਇਆ ਹੈ।
ਅੱਛਾ ਬਾਈ। ਠੀਕ ਹੈ। ਠੀਕ ਹੈ।
ਹਾਂਜੀ, ਹੈਗਾ ਆਪਣੇ ਕੋਲ ਹੁਣ ਵੀ ਹੈਗਾ ਉਹ।
ਠੀਕ ਹੈ।
ਹਾਂਜੀ, ਉਹ ਤਿਆਰ ਨਹੀਂ ਸੀਗਾ ਤਾਂ ਕਰਕੇ ਨਹੀਂ ਦਿਖਾਇਆ ਤੁਹਾਨੂੰ, ਉਹ ਫੇਰ ਕਰਾਂਗੇ ਆਪਾਂ ਉਹਦੀ ਵੀਡੀਓ।
ਠੀਕ ਹੈ ਬਾਈ।
ਹਾਂਜੀ।
ਤੇ ਘੋੜੀਆਂ ਘੂੜੀਆਂ ਵੀ ਉਹ ਤੋਂ ਵੀ ਮੇਟ ਕਰਾਉਣੇ ਹੋ ਫਿਰ ਜਾਂ ਇਹ ਤੇ ਹੀ ਜ਼ਿਆਦਾ ਫੋਕਸ ਆ?
ਹਾਂਜੀ, ਨਹੀਂ, ਉਹ ਤੋਂ ਵੀ ਕਰਾਉਣੇ ਜੀ, ਕੇਰਾਂ ਉਹ ਬੰਦ ਕੀਤਾ ਹੋਇਆ ਜੀ, ਸਾਲ ਕੁ ਦੇ ਨੇੜੇ ਹੋ ਗਿਆ, ਉਹਦੇ ਸੱਟ ਲੱਗ ਗਈ ਸੀ ਲੱਤ ਤੇ, ਲੱਤ ਡਿਸਲੋਕੇਟ ਹੋ ਗਈ ਸੀ ਉਹਦੀ, ਤਾਂ ਕਰਕੇ ਬੰਦ ਕੀਤਾ ਹੋਇਆ ਉਹ।
ਅੱਛਾ।
ਹਾਂਜੀ, ਹੁਣ ਕੇਰਾਂ ਇਸੇ ਕੋਲੇ ਕਰਾਉਣੇ ਜੀ, akbar ਕੋਲੇ।
ਠੀਕ ਹੈ ਬਾਈ।
ਹਾਂਜੀ।
ਤੇ ਜਿਵੇਂ ਬਾਈ ਆਪਣੇ ਕੋਲੇ ਪਹਿਲਾਂ ਤੁਸੀਂ ਦੱਸਿਆ ਫਾਰਮ ਦੇ ਉੱਤੇ ਘੋੜਾ ਸੀਗਾ ਹਨਾ, ਤੇ ਫਿਰ ਤੁਹਾਡਾ ਬਾਅਦ ਦੇ ਵਿੱਚ ਇਸ ਵਛੇਰੇ ਨੂੰ ਲਿਆਉਣ ਦਾ ਕਿਵੇਂ ਮਨ ਕੀਤਾ, ਵਿਚਾਰ ਕਿਵੇਂ ਬਣੀ ਤੁਹਾਡੀ?
ਹਾਂਜੀ। ਉਹ ਬਸ ਬਈ ਪਸੰਦ ਵਾਹਵਾ ਆ ਗਿਆ ਸੀਗਾ ਪਾਪਾ ਨੂੰ, ਕਾਫੀ ਚੰਗਾ ਲੱਗਿਆ ਸੀਗਾ, ਕਿਉਂਕਿ ਤੁਸੀਂ ਵੀ ਦੇਖਿਆ ਲੈਂਥ ਲੁੰਥ ਬਹੁਤ ਹੈ, ਬਾਕੀ ਹਾਈਟ ਹੂਈਟ ਵੀ ਚੰਗੀ ਹੈਗੀ ਹੈ ਤੇ ਮਜ਼ਬੂਤ ਬਹੁਤ ਹੈ, ਸੁੰਬਾ ਸੰਬਾ ਦਾ, ਕੰਨ ਕੁੰਨ ਵੀ ਪਤਲਾ ਹੈ, ਚੰਗਾ ਲੱਗਾ ਤਾਂ ਫਿਰ ਬਈ ਲੈ ਲਿਆ।
ਹੂੰ। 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 ਠੀਕ ਹੈ।
ਹਾਂਜੀ।
ਉਹਦਾ ਵੀਰੇ ਆਪਾਂ ਲਿਆ ਕਿਤੋਂ ਸੀਗਾ ਬੱਚਾ, ਕਿੱਥੋਂ?
ਇਹ ਬਈ ਮਾਲੇ ਵਾਲਿਆਂ ਤੋਂ ਲਿਆ ਸੀ ਬਈ ਆਪਾਂ।
ਬਾਈ ਯਾਦ ਆ ਗਿਆ ਤੋਂ।
ਹਾਂ, ਬਾਈ ਆਦਮੀ ਧੁਰਾਂ ਤੋਂ ਲਿੱਤਾ ਆਪਾਂ। ਹਾਂਜੀ।
ਤੇ ਇਹਦਾ ਜਨਮ ਬਾਈ ਉਹਨਾਂ ਦੇ ਘਰ ਹੀ ਹੋਇਆ ਸੀ, ਉੱਥੇ ਹੀ ਬਰੀਡ ਹੋਇਆ ਸੀ?
ਨਹੀਂ ਨਹੀਂ ਬਈ, ਇਹ ਉਹ ਲੈ ਕੇ ਆਏ ਸੀ, ਪੂਨੇ ਤੋਂ ਲੈ ਕੇ ਆਏ ਸੀਗੇ।
ਅੱਛਾ, ਬੱਚੇ ਨੂੰ ਘੋੜੀ ਲਿਆਂਦੀ ਸੀ ਉੱਥੋਂ ਜਾਂ ਬੱਚਾ ਆਇਆ ਸੀ ਪਹਿਲਾਂ?
ਹਾਂਜੀ, ਪੂਨੇ ਤੋਂ ਲੈ ਕੇ ਆਏ ਸੀ। ਨਹੀਂ, ਬੱਚਾ ਲਿੱਤਾ ਸੀ ਬਈ ਉੱਥੋਂ।
ਅੱਛਾ, ਠੀਕ ਹੈ।
ਹਾਂਜੀ, ਉਹ ਜਿਹੜਾ ਪੂਨੇ ਵਾਲਾ ਸੀਗਾ ਉਹ ਮੁਕਤਸਰ ਮੰਡੀ ਤੋਂ ਲੈ ਕੇ ਗਿਆ ਸੀ, ਕਿਸੇ ਕਿਸਾਨ ਕੋਲ ਸੀਗਾ ਇਹ।
ਅੱਛਾ, ਪਹਿਲਾਂ ਬੱਚਾ ਇਧਰੋਂ ਹੀ ਗਿਆ ਸੀ ਇਹ?
ਹਾਂਜੀ ਹਾਂਜੀ, ਮੁਕਤਸਰੋਂ ਗਿਆ ਸੀਗਾ ਪੂਨੇ, ਪੂਨੇ ਤੋਂ ਫਿਰ ਇਹ ਲੈ ਕੇ ਆਏ ਸੀ ਬਾਈ ਹੁਣੀ।
ਹਾਂ, ਠੀਕ ਆ।
ਹਾਂਜੀ।
ਦੁਬਾਰੇ ਫੇਰ ਬਾਈ ਪੰਜਾਬ ਦੀ ਧਰਤੀ ਤੇ ਹੀ ਆ ਗਿਆ ਹੈ, ਪੂਨੇ ਜਾ ਕੇ ਗੇੜਾ ਗੂੜਾ ਕੱਢ ਕੇ ਫੇਰ ਮੋੜ ਲਿਆਂਦਾ ਪੰਜਾਬ ਵਾਲਿਆਂ ਨੇ।
ਹਾਂਜੀ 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 ਹਾਂਜੀ
ਠੀਕ ਹੈ, ਠੀਕ ਹੈ ਬਾਈ। ਤੇ ਇਹਦੀ ਜਿਵੇਂ ਆਪਾਂ ਨੂੰ ਪਤਾ ਵੀ ਸਟੱਡ ਸਰਵਿਸ ਤਾਂ ਚੱਲ ਹੀ ਰਹੀ ਆ ਹਨਾ, ਕਿੰਨੀ ਫੀਸ ਫੂਸ ਰੱਖੀ ਹੈ ਇਹਦੀ ਹੁਣ ਤੁਸੀਂ?
ਹਾਂਜੀ ਹਾਂਜੀ। ਬਾਈ ਇਹਦੀ 21,000 ਹੈ ਜੀ ਫੀਸ।
21,000 ਰੁਪਏ।
ਹਾਂਜੀ, ਬਹੁਤ ਜਾਇਜ਼ ਰੱਖੀ ਆ ਫੀਸ ਆਪਾਂ
ਹਾਂ
ਵੀ, ਤੁਹਾਨੂੰ ਪਤਾ ਹੀ ਹੈ ਵੀ ਕਈ ਲੋਕ ਨਹੀਂ ਵੀ ਦੇ ਸਕਦੇ ਜ਼ਿਆਦਾ ਫੀਸ, ਤਾਂ ਉਸ ਹਿਸਾਬ ਨਾਲ ਆਪਾਂ ਇੱਕ ਵਾਰੀ ਜੈਨੂਅਨ ਰੱਖੀ ਹੈ ਫੀਸ ਜੀ।
ਹਾਂ, ਠੀਕ ਹੈ ਬਾਈ, ਠੀਕ ਹੈ।
ਹਾਂਜੀ
ਤੇ ਰਿਜ਼ਲਟ ਤਾਂ ਹੁਣ ਕਾਫੀ ਆ ਗਏ ਬਾਈ ਇਹਦੇ ਹਨਾ?
ਹਾਂਜੀ, ਪੰਜ ਬੱਚੇ ਆ ਗਏ ਸੀ ਜੀ ਇਹਦੇ, ਤੇ ਦੋ ਬੱਚੇ ਮਰ ਗਏ ਸੀਗੇ, ਮਿਸਕੈਰੇਜ ਹੋ ਗਿਆ ਸੀ ਘੋੜੀਆਂ ਦਾ।
ਹੂੰ।
ਇੱਕ ਵਛੇਰਾ ਸੀਗਾ ਅਬਲਕ ਘੋੜੀ ਤੇ, ਤੇ ਇੱਕ ਨੁਕਰੀ ਵਛੇਰੀ ਸੀਗੀ ਨੁਕਰੀ ਘੋੜੀ ਦੇ ਉੱਤੇ ਹੀ।
ਹੂੰ। ਹੂੰ।
ਮਿਸਕੈਰੇਜ ਤਿੰਨ ਬੱਚੇ ਹੈਗੇ ਆ ਇਸ ਟਾਈਮ ਤੇ, ਉਹ ਤਿੰਨੇ ਚੰਬੀ ਘੋੜੀਆਂ ਦੇ ਉੱਤੇ ਆ, ਤੇ ਤਿੰਨੀਆਂ ਨੁਕਰੀ ਵਛੇਰੀਆਂ ਹੀ ਹੈ ਜੀ।
ਅੱਛਾ, ਮੰਨ ਲਓ ਵੀ ਜਿਹੜੇ ਹੁਣ ਐਟ ਪ੍ਰੈਜ਼ੈਂਟ ਬੱਚੇ ਖੜੇ ਆ, ਤਿੰਨ ਚੰਬੀਆਂ ਘੋੜੀਆਂ ਦੇ ਬੱਚੇ ਆਪਣੇ ਧਿਆਨ ਦੇ ਵਿੱਚ ਖੜੇ ਆ ਸਾਹਮਣੇ ਆਪਣੇ, ਤੇ ਤਿੰਨੇ ਨੁਕਰੇ ਆਏ ਆ ਬੱਚੇ, ਬਸ਼ੇਰੀਆਂ ਹੀ ਆਈਆਂ ਤਿੰਨ।
ਹਾਂਜੀ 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 ਹਾਂਜੀ, ਤਿੰਨੇ ਨੁਕਰੀ ਵਛੇਰੀਆਂ ਹੀ ਆਈਆਂ ਜੀ।
ਠੀਕ ਹੈ,
ਪੰਜ ਬੱਚੇ ਆਏ, ਚਾਰ ਵਛੇਰੀਆਂ, ਇੱਕ ਵਛੇਰਾ ਹੈ ਤਾਂ ਹੀ।
ਠੀਕ ਹੈ ਬਾਈ, ਠੀਕ ਹੈ, ਠੀਕ ਹੈ ਵੀਰੇ।
ਹਾਂਜੀ
ਤੇ ਜਿਹੜੇ ਉਹ ਮੰਨ ਲਓ ਪਹਿਲਾਂ ਤੁਸੀਂ ਦੱਸਿਆ ਬੱਚੇ ਉਹ ਹੋਏ ਆ ਹਨਾ, ਉਹਨਾਂ ਦਾ ਵੀ ਪਤਾ ਚੱਲ ਗਿਆ ਸੀ ਵੀ ਬੱਚੇ।
ਹਾਂਜੀ
ਕਈ ਵਾਰ ਤਾਂ ਇਹ ਹੁੰਦਾ ਵੀਰੇ ਵੀ ਮੰਨ ਲਓ ਘੋੜੀ ਦੇ ਅੰਦਰ ਹੀ ਬੱਚਾ ਖੋਰਿਆ ਜਾਂਦਾ, ਖੁਰ ਜਾਂਦਾ ਹਨਾ।
ਹਾਂਜੀ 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 ਹਾਂਜੀ
ਕਈ ਵਾਰ ਕੀ ਹੁੰਦਾ ਬੱਚਾ ਘੋੜੀ ਬੱਚਾ ਦੇਣ ਤੋਂ ਬਾਅਦ ਚੋਂ ਉਦਾਂ ਦੀ ਕੋਈ ਪ੍ਰੋਬਲਮ ਆ ਜਾਂਦੀ ਹੈ ਹਨਾ।
ਹਾਂਜੀ ਹਾਂਜੀ ਹਾਂਜੀ। ਨਹੀਂ, ਉਹ 7-8 ਮਹੀਨਿਆਂ ਦੀ ਗੱਭਣੀ ਸੀਗੀਆਂ ਘੋੜੀਆਂ।
ਗੱਭਣਾ ਹੀ ਸੀ।
ਹਾਂਜੀ ਹਾਂਜੀ, ਉਹਨਾਂ ਦਾ ਮਿਸਕੈਰੇਜ ਹੋ ਗਿਆ, ਬੱਚੇ ਉਹ ਵੀ ਬਹੁਤ ਚੰਗੇ ਸੀਗੇ।
ਠੀਕ ਹੈ, ਠੀਕ ਹੈ ਬਾਈ, ਠੀਕ ਹੈ, ਠੀਕ ਹੈ।
ਹਾਂਜੀ ਹਾਂਜੀ।
ਵੀਰੇ ਇੱਕ ਚੀਜ਼ ਹੋਰ ਦੇਖੀਏ ਦਾ, ਜਿਵੇਂ ਇਹਦੀ ਮਾਂ ਸਮੁੰਦਰ ਦੀ ਆ ਬਾਈ ਹਨਾ?
ਹਾਂਜੀ ਹਾਂਜੀ।
ਉਸ ਹਿਸਾਬ ਨਾਲ ਆਪਦੀ ਮਾਂ ਵਾਲੇ ਪਾਸੇ ਵੀ ਜ਼ਿਆਦਾ ਹੀ ਗਿਆ ਬੱਚਾ ਹਨਾ, ਇਹ ਆਪਣਾ ਜਿਹੜਾ akbar ਹੈਗਾ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਤੇ ਕਿਉਂਕਿ ਲੈਂਥ ਤੁਸੀਂ ਦੇਖੋ ਸਮੁੰਦਰ ਵਾਲੀ ਲਾਈਨ ਦੇ ਵਿੱਚ ਜਿਵੇਂ ਆਉਂਦੀ ਆ, ਉਸ ਹਿਸਾਬ ਨਾਲ ਇਹਦੀ ਵੀ ਲੈਂਥ ਬਹੁਤ ਜ਼ਿਆਦਾ ਆ।
ਹਾਂਜੀ ਹਾਂਜੀ। ਹਾਂਜੀ, ਆਮ ਘੋੜਿਆਂ ਨਾਲੋਂ ਬਈ ਬਹੁਤ ਜ਼ਿਆਦਾ ਲੈਂਥ ਹੈ। ਹਾਂਜੀ।
ਹਾਈਟ ਕਿੰਨੀ ਕਰਕੇ ਪ੍ਰੋਪਰ ਹੁਣ?
ਹਾਈਟ ਬਈ 67 ਹੈ ਜੀ ਹਾਈਟ।
ਠੀਕ ਹੈ।
ਹਾਂਜੀ।
ਬਾਕੀ ਬਾਈ ਵੈਸੇ ਊਂ ਵੀ ਸਾਫ ਆ ਹਨਾ, ਕੰਨਾਂ ਕੁੰਨਾਂ ਦੇ ਵਿੱਚ ਕੋਈ ਨਿਸ਼ਾਨ ਜਾਂ ਕੋਈ ਤਿੰਨ ਵਗੈਰਾ ਕੁਝ ਨਹੀਂ ਹਨਾ?
ਹਾਂਜੀ ਹਾਂਜੀ। ਨਹੀਂ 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 ਬਈ, ਨਹੀਂ ਨਹੀਂ ਬਈ, ਸਾਫ਼ ਹੈ ਜਮਾਂ। ਹਾਂਜੀ।
ਠੀਕ ਹੈ, ਠੀਕ ਹੈ ਬਾਈ। ਤੇ ਉਹਦੇ ਵਿੱਚ ਬਾਈ ਮੀਟਿੰਗ ਫੀਸ ਜਿਵੇਂ ਤੁਸੀਂ 21,000 ਰੁਪਈਆ ਦੱਸਿਆ ਦਾ ਵੀਰੇ, ਤੇ ਕੀ ਸ਼ਡਿਊਲ ਰਹਿੰਦਾ ਉਹ ਚ, ਟਾਈਮ ਦਾ ਕੀ ਰੱਖਿਆ ਹਿਸਾਬ ਜਿਵੇਂ ਜੰਪਾਂ ਜੁੰਪਾਂ ਦਾ?
ਹਾਂਜੀ। ਜੰਪ ਦਾ ਬਈ ਜਿਵੇਂ ਕੋਈ ਘੋੜੀ ਆਉਂਦੀ ਆਪਣੇ ਕੋਲੇ, ਜਿਵੇਂ ਪਹਿਲਾਂ ਤਾਂ ਆਪਾਂ ਦੋ ਜੰਪ ਦਿੰਨੇ ਆ। ਉਸ ਤੋਂ ਬਾਅਦ ਜਿਵੇਂ ਫੋਰ ਐਗਜ਼ਾਮਪਲ ਜੇ ਖਾਲੀ ਰਹਿ ਜੇ ਘੋੜੀ ਆਪਣੇ ਕੋਲੋਂ, ਕਿ ਆਪਣੇ ਘੋੜੇ ਕੋਲੋਂ ਖਾਲੀ ਰਹਿ ਜੇ, ਤਾਂ ਫਿਰ 4 ਮਹੀਨਿਆਂ ਦਾ ਟਾਈਮ ਦਿੰਨੇ ਆ ਆਪਾਂ ਅਗਲੇ ਬੰਦੇ ਨੂੰ ਵੀ 4 ਮਹੀਨਿਆਂ ਦੇ ਵਿੱਚ ਤੁਸੀਂ ਹੀਟ ਕਢਾ ਕੇ ਵੀ ਲੈ ਕੇ ਆ ਸਕਦੇ ਹੋ।
ਠੀਕ ਹੈ। ਹਾਂ,
ਫਿਰ ਦੋ ਜੰਪ ਆਪਾਂ ਵੀ ਫੇਰ ਦਿੰਨੇ ਆ।
ਠੀਕ ਹੈ, ਠੀਕ ਹੈ।
ਹਾਂਜੀ।
4 ਮਹੀਨਿਆਂ ਦੇ ਤੱਕ ਬੰਦਾ ਘੋੜੀ ਮੇਟ ਕਰਾ ਕੇ ਲੈ ਜਾ ਸਕਦਾ।
ਜੇ ਐਂ ਕੋਈ ਫਿਕਸ ਨਹੀਂਗਾ, ਜੇ ਕੋਈ ਇੱਕ ਜੰਪ ਵੱਧ ਵੀ ਮੰਗਦੀ ਹੋਵੇ ਤਾਂ ਆਪਾਂ ਦੇ ਦਿੰਦੇ ਹਾਂ, ਕੋਈ ਐ ਕੋਈ ਫਿਕਸ ਨਹੀਂ ਹੈਗਾ ਵੀ ਆਪਾਂ ਵੀ ਮੁੜ ਕੇ ਵੀ ਬਾਅਦ ਚੋਂ ਰੌਲਾ ਪਾ ਲਾਂਗੇ ਵੀ ਇੱਕ ਜੰਪ ਪਿੱਛੇ, ਕੋਈ ਐ ਜਿਹਾ ਕੋਈ ਚੱਕਰ ਨਹੀਂਗਾ ਬਈ ਜੰਪ ਜੰਪ ਦਾ।
ਠੀਕ ਹੈ।
ਹਾਂਜੀ।
ਆ ਵੀ ਮੰਨ ਲਓ ਜੰਪਾਂ ਜੁੰਪਾਂ ਵਾਲੀ ਕੋਈ ਗਿਣਤੀ ਮਿਣਤੀ ਨਹੀਂ ਰੱਖੀ ਵੀ ਘੋੜੀ ਗੱਭਣ ਰਹਿਣ ਦਾ ਰੱਖਣ ਦਾ।
ਨਹੀਂ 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 ਬਈ, ਆਪਾਂ ਤਾਂ ਚਾਹੁੰਦੇ ਹਾਂ ਸਗੋਂ ਅਗਲਾ ਬੰਦਾ ਫੀਸ ਦੇ ਕੇ ਜਾਂਦਾ ਵੀ ਘੋੜੀ ਗੱਭਣ ਰਵੇ।
ਹਾਂ, ਠੀਕ ਹੈ, ਠੀਕ ਹੈ ਬਾਈ।
ਹਾਂਜੀ।
ਤੇ ਬਾਈ ਇੱਥੇ ਡਾਕਟਰ ਸਾਹਿਬ ਤੁਹਾਡੇ ਫਾਰਮ ਦੇ ਉੱਤੇ ਕਿਹੜੇ ਆਉਂਦੇ ਆ? ਚੈੱਕਅਪ ਦਾ ਹੋ ਜਾਂਦਾ ਸਿਸਟਮ ਕਈ ਵਾਰੀ ਕੋਈ ਘੋੜੀ ਲੈ ਕੇ?
ਹਾਂਜੀ ਹਾਂਜੀ, ਕੋਈ ਪ੍ਰੋਬਲਮ ਨਹੀਂ ਜੀ, ਡਾਕਟਰ ਪ੍ਰਗਟ ਆਉਂਦੇ ਆ ਜੀ ਇੱਥੇ ਆਪਣੇ ਕੋਲੇ।
ਅੱਛਾ, ਠੀਕ ਹੈ ਬਾਈ, ਠੀਕ ਹੈ ਬਾਈ।
ਹਾਂਜੀ, ਦੋਸਤੀ ਹੈ ਜੀ ਆਪਣਾ, ਮਲੋਟ ਕੋਲੋਂ ਹੈ, ਫੱਕਰ ਸਰ ਛੇੜੀ ਤੋਂ। ਹਾਂਜੀ, ਉਹ ਆਉਂਦੇ ਆ ਜੀ।
ਠੀਕ ਹੈ, ਠੀਕ ਹੈ ਬਾਈ।
ਹਾਂਜੀ।
ਬਾਕੀ ਜਿਵੇਂ ਬਾਹਰੋਂ ਬੂਹਰੋਂ ਆਉਂਦੀਆਂ ਰਹਿੰਦੀਆਂ ਨੇ ਬਾਈ ਘੋੜੀਆਂ, ਇੱਥੇ ਸਟੇਬਲ ਦਾ ਹੈਗਾ ਬੰਦੋਬਸਤ ਪੂਰਾ?
ਹਾਂਜੀ, ਸਟੇਬਲ ਦਾ ਹੈਗਾ ਜੀ, ਹੈਗਾ ਸਾਰਾ ਕੁਝ, ਸਾਰੇ ਪ੍ਰਬੰਧ ਹੈਗਾ ਜੀ।
ਜਿਵੇਂ ਮਰਜ਼ੀ ਬੰਦਾ ਬੇਫਿਕਰ ਹੋ ਕੇ ਘੋੜੀ ਇੱਥੇ ਛੱਡ ਕੇ ਜਾ ਸਕਦਾ।
ਬੇਫਿਕਰ ਹੋ, ਬਸ ਪਹਿਲਾਂ ਫੋਨ ਕਰਕੇ ਆ ਜਾਓ ਜੀ ਕਈ ਵਾਰੀ, ਕਿਉਂਕਿ ਹੋਰ ਘੋੜੀਆਂ ਵੀ ਹੁੰਦੀਆਂ, ਸ਼ਡਿਊਲ ਹੁੰਦਾ ਉਸ ਹਿਸਾਬ ਨਾਲ। ਬਸ ਇੱਕ ਵਾਰੀ ਇੱਕ ਦੋ ਦਿਨ ਪਹਿਲਾਂ ਫੋਨ ਕਰ ਦਿਓ, ਜਦੋਂ ਮਰਜ਼ੀ ਆਓ ਜੀ, ਕੋਈ ਗੱਲ ਨਹੀਂ।
ਇੱਕ ਵੀਰੇ ਮਾੜਾ ਜਿਹਾ ਜਿਵੇਂ ਤੁਸੀਂ ਇਹ ਚੀਜ਼ ਬਾਰੇ ਖੁੱਲ ਕੇ ਦੱਸੋ, ਜਿਵੇਂ ਅੱਜ ਕੱਲ ਆਪਾਂ ਦੇਖਦੇ ਆ ਹਨਾ, ਘੋੜਿਆਂ ਵਾਲੇ ਕਹਿ ਦਿੰਦੇ ਆ ਹਨਾ, ਆਪਾਂ ਕੋਈ ਕਿਸੇ ਬੰਦੇ ਨੂੰ ਲਾ ਕੇ ਨਹੀਂ ਕਹਿੰਦੇ ਪਾਰਟੀਕੂਲਰ ਵੀ ਯਾਰ ਹਰ ਇੱਕ ਬੰਦਾ ਕਹਿੰਦਾ ਬਾਈ ਯਾਰ ਮੈਂ ਇੰਨੀਆਂ ਘੋੜੀਆਂ ਤੋਂ ਮੇਟ ਕਰਾਤੀਆਂ, ਇੰਨੀਆਂ ਕਰਾਤੀਆਂ, ਤੁਸੀਂ ਕਿੰਨੀਆਂ ਕਰਾਤੀਆਂ ਤੋਂ ਹੁਣ ਤੱਕ?
ਹਾਂਜੀ। ਅਸੀਂ ਜੀ 108-10 ਘੋੜੀਆਂ ਮੇਟ ਕਰਾਤੀਆਂ ਜੀ।
ਅੱਛਾ।
100 ਘੋੜੀ ਦਾ ਵੀ 15,000 ਫੀਸ ਤੇ ਮੇਟ ਕੀਤੀ ਹੈ, ਤੇ ਮਾਘੀ ਮੇਲੇ ਤੋਂ ਬਾਅਦ ਵੀ ਆਪਾਂ 8-10 ਘੋੜੀਆਂ ਮੇਟ ਕੀਤੀਆਂ ਹਜੇ ਤੱਕ। ਹਾਂਜੀ, ਕਹਿਣ ਨੂੰ ਤਾਂ ਵੀ ਕਿੰਨੀਆਂ ਮਰਜ਼ੀ ਕਹਿ ਦਈਏ, ਉਹਦਾ ਕੋਈ ਫਾਇਦਾ ਨਹੀਂਗਾ।
ਠੀਕ ਹੈ।
ਹਾਂਜੀ।
ਮੰਨ ਲਓ
ਹੁਣ ਮੈਂ ਕਹਿਦਾ ਬਈ ਮੈਂ ਸਾਲ ਚ ਇੰਨੀਆਂ ਕਰਤੀ, 400 ਘੋੜੀ ਕਰਤੀ, 300 ਘੋੜੀ ਮੇਟ ਕਰਤੀ, ਉਹਦਾ ਕੋਈ ਫਾਇਦਾ ਨਹੀਂ ਵੀ ਉਹ ਤਾਂ ਪਤਾ ਲੱਗ ਹੀ ਜਾਂਦਾ ਬਾਅਦ ਚ ਵੀ ਮਾਰਕੀਟ 'ਚ ਜਦੋਂ ਬੱਚੇ ਆਉਂਦੇ ਆ।
ਹਾਂ ਹਾਂ, ਫਿਰ ਉੱਥੇ ਕੋਈ ਜਵਾਬਦੇਹੀ ਨਹੀਂ ਨਾ ਬਣਦੀ ਜੇ ਹੁਣ ਤੁਸੀਂ ਕਹਿ ਦਿਓ ਵੀ ਮੈਂ ਵੀ ਬਾਈ 400 ਘੋੜੀ ਮਿਲਾਤੀ ਜਾਂ ਇੰਨੀ, ਤੇ ਕੱਲ ਨੂੰ ਬੰਦਾ ਤੁਹਾਨੂੰ ਸਵਾਲ ਕਰ ਸਕਦਾ ਬਾਈ ਬੱਚੇ ਕਿੱਥੇ ਖੜੇ ਆ, ਸਾਨੂੰ ਅੱਧੇ ਕੁ ਤਾਂ ਦਿਖਾ ਦਿਓ, ਫਿਰ ਉੱਥੋਂ ਫਿਰ ਔਖਾ ਹੋ ਜਾਂਦਾ।
ਆਊਗਾ ਤਾਂ ਵੀ ਅਕਸਰ ਜੇ ਜਮਾਂ ਸਹੀ ਗੱਲ। ਹਾਂਜੀ। ਹਾਂਜੀ ਹਾਂਜੀ। ਬੱਚੇ ਕਿੱਥੇ, ਸਹੀ ਗੱਲ ਹੈ, ਉਹ ਤੋਂ ਔਖਾ ਹੋ ਜਾਂਦਾ। ਹਾਂਜੀ, ਨਾਲੇ ਬਈ ਸਾਲ 'ਚ ਜੇ ਮੰਨ ਲਓ ਆਪਾਂ ਕਰ ਵੀ ਦਿੱਤੀ 400 ਘੋੜੀ ਮੇਟ, ਬਈ 400 ਘੋੜੀ ਰਹਿੰਦੀ ਨੀ ਗੀ ਘੋੜੇ ਤੋਂ, ਘੋੜਾ ਵੀ ਇੰਨਾ ਸੀਮਨ ਕਿੱਥੋਂ ਦਊਗਾ।
ਹੂੰ ਹਾਂ ਹਾਂ ਹਾਂ, ਸਹੀ ਹੈ ਬਾਈ।
ਯਾਨੀ ਕਿ ਬਈ 365 ਦਿਨ ਚ ਫਿਰ ਮਤਲਬ ਵੀ ਐਵਰੇਜ ਤੁਸੀਂ ਲਾ ਲਓ ਵੀ ਡੇਲੀ ਇੱਕ ਘੋੜੀ ਪੈਂਦੀ ਹੈ ਆਫ ਸੀਜ਼ਨ ਵੀ। ਇਹ ਬਈ ਪੋਸੀਬਲ ਨਹੀਂਗਾ।
ਹਾਂ, ਕਿਉਂਕਿ ਟਾਈਮ ਅਰਸ਼ ਵੀਰੇ ਤੁਸੀਂ ਵੀ ਦੇਖਿਆ ਹਨਾ, ਘੋੜੇ ਰੱਖਦੇ ਹੋ, ਆਪਾਂ ਆਮ ਹੀ ਦੇਖਦੇ ਰਹਿੰਦੇ ਆ। ਇਹ ਉਹਦੇ ਵਿੱਚ ਜੇ ਆਪਾਂ 12 ਮਹੀਨਿਆਂ ਦੇ ਵਿੱਚੋਂ ਵੀ ਗੱਲ ਕਰ ਲਈਏ ਬਾਈ, ਐਂ ਤਾਂ ਹੈ ਨਹੀਂ ਵੀ ਮੰਨ ਲਓ ਸਾਰੇ ਮਹੀਨਿਆਂ ਦੇ ਵਿੱਚ ਹੀ ਮੀਟਿੰਗ ਸੀਜ਼ਨ ਚੱਲਦਾ ਰਹਿੰਦਾ ਹਨਾ, ਇਹ ਤਾਂ।
ਇਹ ਤਾਂ ਮੰਨ ਕੇ ਚੱਲੋ ਹੋਣੀ ਹੈ ਜੀ ਮੀਟਿੰਗ ਸੀਜ਼ਨ ਮੋਸਟਲੀ, ਕਿਉਂਕਿ ਜਿਹੜੇ 90% ਦੇ ਨੇੜੇ ਲੋਕ ਹੈ ਉਹ ਜ਼ਿਆਦਾਤਰ ਬੱਚੇ ਆਪਦੀ ਘੋੜੀਆਂ ਤੋਂ ਠੰਡ 'ਚ ਹੀ ਲੈਂਦੇ ਆ ਜੀ, ਕਿਉਂਕਿ ਠੰਡ 'ਚ ਬੱਚਾ ਪਾਲਣਾ ਸੌਖਾ, ਗਰਮੀ 'ਚ ਉਹਨੂੰ ਨਮੋਨੀਆ ਤੇ ਉਸ ਚੀਜ਼ ਬਿਮਾਰੀਆਂ ਦਾ ਡਰ ਹੁੰਦਾ, ਤਾਂ ਕਰਕੇ 90% ਘੋੜੀਆਂ ਜਿਹੜੀਆਂ ਉਹ ਠੰਡ 'ਚ ਹੀ ਮੇਟ ਹੋਣਗੀਆਂ। ਉਸ ਤੋਂ ਬਾਅਦ ਤਾਂ ਕੋਈ ਵਿਰਲੀ ਵਿਰਲੀ ਆਉਂਦੀ ਹੈ ਜਿਹੜੀ ਕੁਦਰਤੀ ਕਦੇ ਨਹੀਂ ਰਹੀ ਤਾਂ ਉਹ ਗਰਮੀ 'ਚ ਸੂਏ ਨੂੰ ਚਲ ਗਈ।
ਹਾਂ, ਜਿਵੇਂ ਬਾਈ ਹੁਣ ਫਰਵਰੀ ਦਾ ਮਹੀਨਾ ਚੱਲਦਾ, ਇਹਦੇ 'ਚ ਆਪਾਂ ਦੇਖਦੇ ਹਾਂ ਵੀ ਇਹ ਟਾਈਮ 'ਚ ਜਿਹੜੀਆਂ ਘੋੜੀਆਂ ਸੂੰਦੀਆਂ ਨੇ ਜਾਂ ਮਾਰਚ 'ਚ ਅਪ੍ਰੈਲ ਤੱਕ ਲਾ ਲਓ ਹਨਾ, ਉਹ ਟਾਈਮ ਜਾਂ ਬੱਚਾ ਵਧੀਆ ਪਲ ਜਾਂਦਾ। ਜਦੋਂ ਨੂੰ ਜ਼ਿਆਦਾ ਗਰਮੀ ਆਉਣੀ ਆ, 2-2.5 ਮਹੀਨਿਆਂ ਦਾ ਬੱਚਾ ਵਧੀਆ ਡਰ ਹੋ ਜਾਂਦਾ ਉਹਨੇ ਨਾਲ।
ਹਾਂਜੀ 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 ਹਾਂਜੀ।
ਨਾਲੇ ਬਈ ਸੀਜ਼ਨ ਆ ਹੁਣ ਤਾਂ ਸਟਾਰਟ ਹੈ, ਫੈਬਰੀ ਨੂੰ ਧੁੱਪਾਂ ਲੱਗਣ ਲੱਗ ਗਈਆਂ, ਹੁਣ ਘੋੜੀਆਂ ਹੀਟ ਚ ਆਉਣਗੀਆਂ।
ਹਾਂ
ਹਾਂ, ਇੱਕ ਘੋੜੀ ਤਾਂ ਆਈ ਵੀ ਹੈ, ਤੁਸੀਂ ਵੇਖੀ ਹੈ, ਉਹਦੇ ਕਰਨ ਤੋਂ ਆਈ ਹੈ।
ਹਾਂ ਠੀਕ,
ਹਾਂਜੀ, ਹੁਣ ਬਸ ਸਟਾਰਟ ਹੋ ਜਾਣਗੀਆਂ ਘੋੜੀਆਂ ਆਉਣੀਆਂ।
ਹਾਂ ਠੀਕ ਹੈ, ਠੀਕ ਹੈ।
ਬਾਕੀ ਕੋਈ ਐ ਵੀ ਹੈ ਨਹੀਂਗਾ ਵੀ ਜੇ ਮੰਨ ਲਓ ਕਿਸੇ ਬੰਦੇ ਨੇ ਗੱਭਣ ਚੈੱਕ ਕਰਾ ਕੇ ਆਪਦੀ ਭੇਜਣੀ ਹੈ ਘੋੜੀ, ਕੋਈ ਦੂਰੋਂ ਹੁੰਦੀ ਹੈ, ਉਵੇਂ ਵੀ ਬਈ ਆਪਾਂ ਕਰ ਦਿੰਦੇ ਹਾਂ, ਕੋਈ ਚੱਕਰ ਨਹੀਂ। ਬਸ ਉਹ ਥੋੜੀ ਬਹੁਤ ਸਟੇਬਲ ਫੀਸ ਜਿਹੜੀ ਹੁੰਦੀ ਹੈ ਉਹ ਲੱਗਦੀ ਹੈ ਜੀ।
ਠੀਕ ਹੈ, ਨਾਲ ਜਿਹੜਾ ਖਰਚਾ ਪੈਣਾ ਤੁਹਾਨੂੰ ਇੱਥੇ ਸਾਂਭਣ ਕਰਨ ਦਾ ਜਾਂ ਹੋਰ ਲਾ ਲਓ ਹਨਾ, ਉਹਨਾਂ ਕੁ ਨਾਲ ਉਹ ਜਿਹਾ ਚਾਰਜ ਕਰਕੇ ਕਰ ਲੈਂਦੇ ਹੋ ਤੁਸੀਂ ਫਿਰ।
ਹਾਂਜੀ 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 ਹਾਂਜੀ, ਬਈ ਗੱਭਣ ਚੈੱਕ ਕਰਕੇ ਆਪਾਂ ਘੋੜੀ ਭੇਜਾਂਗੇ, ਚਾਹੇ ਉਹਦੇ 'ਚ ਕੋਈ ਐ ਨਹੀਂ ਹੈਗਾ ਵੀ ਘੋੜੀ ਦੋ ਜੰਪ ਲੈਂਦੀ ਹੈ, ਤਿੰਨ ਲੈਂਦੀ ਹੈ, ਉਹ ਸਾਡੀ ਫਿਰ ਜ਼ਿੰਮੇਵਾਰੀ ਹੋ ਜਾਂਦੀ ਹੈ ਜੀ ਗੱਭਣ ਚੈੱਕ ਕਰਾ ਕੇ ਦੇਣੀ।
ਹਾਂ ਠੀਕ ਹੈ, ਠੀਕ ਹੈ, ਠੀਕ ਹੈ।
ਹਾਂਜੀ।
ਉਹਦੇ 'ਚ ਵੀ ਫਿਰ ਕੋਈ ਟਾਈਮ ਟੂਮ ਰੱਖਿਆ ਹੈਗਾ ਕਿ ਜਿੰਨਾ ਟਾਈਮ ਮਰਜ਼ੀ ਕੋਈ ਘੋੜੀ 'ਚ, ਉਹ ਤਾਂ ਘੋੜੀ ਤੇ ਪਰ ਡਿਪੈਂਡ ਕਰਦਾ, ਜਦੋਂ ਚੈੱਕ ਕਰਵਾ ਲਈ ਆਪਾਂ ਇੱਥੇ ਹਨਾ ਡਾਕਟਰ ਨੇ।
ਨਹੀਂ, ਉਹ ਫਿਰ ਬਈ ਜਦੋਂ ਬਸ ਬਈ ਘੋੜੀ 'ਚ ਨਾ ਬਈ, ਹਾਂਜੀ, ਬਸ ਬਈ ਘੋੜੀ 'ਚ ਨਾ ਕੋਈ ਪ੍ਰੋਬਲਮ ਹੋਵੇ, ਜਿੰਨੀ ਵੀ ਘੋੜੀ 'ਚ ਓਵਰੀਆਂ ਹੀ ਨਾ ਹੋਈਆਂ ਤਾਂ ਬਈ ਘੋੜੀ ਕਿਵੇਂ ਰਹੂਗੀ। ਅੰਦਰ ਦੀ ਵੀ ਬਸ ਸਾਫ਼ ਹੋਵੇ ਘੋੜੀ, ਉਹ ਤੇ ਡਾਕਟਰ ਚੈੱਕ ਕਰਕੇ ਚਲੋ ਦੱਸ ਦਿੰਦਾ।
ਹਾਂ।
ਬਾਕੀ ਸਕੈਨ ਦਾ ਪ੍ਰਬੰਧ ਵੀ ਹੈਗਾ ਡਾਕਟਰ ਕੋਲੇ, ਸਕੈਨ ਵਾਲੀ ਅਲਟਰਾਸਾਊਂਡ ਵਾਲੀ ਮਸ਼ੀਨ ਵੀ ਹੈਗੀ ਹੈ, ਉਹ ਵੀ ਓਨਰ ਨੂੰ ਪੁੱਛ ਲੈਂਦੇ ਆਪਾਂ ਵੀ, ਕਿਉਂਕਿ ਉਹਦੀ ਫੀਸ ਫਿਰ ਡਾਕਟਰ ਦੀ ਅਲੱਗ ਹੁੰਦੀ ਹੈ, ਜ਼ਿਆਦਾ ਹੁੰਦੀ ਹੈ ਉਹਦੀ।
ਠੀਕ ਹੈ ਬਾਈ।
ਹਾਂਜੀ
ਅਦਾ ਵੀਰੇ, ਫਿਰ ਜਿਵੇਂ ਤੁਸੀਂ ਦੱਸਿਆ ਵੀ ਇੰਨੀਆਂ ਘੋੜੀਆਂ 110 100 ਇੰਨੀਆਂ ਕੁ ਮੇਟ ਹੋ ਗਈਆਂ, ਤੇ ਇਹ ਸਾਰਾ ਫਿਰ ਤੁਹਾਡੇ ਕੋਲੇ ਰਜਿਸਟਰ ਤੇ ਔਨ ਰਿਕਾਰਡ ਪਿਆ ਕੰਮ?
ਹਾਂਜੀ ਹਾਂਜੀ, ਰਜਿਸਟਰ ਹੈਗਾ ਵੀ, ਔਨ ਰਿਕਾਰਡ ਹੈਗਾ ਜੀ। ਕਿਉਂਕਿ ਮੈਂ ਤੁਹਾਨੂੰ ਦੱਸਿਆ ਸੀ, ਆਪਾਂ ਪਹਿਲਾਂ ਗੱਲ ਕਰ ਰਹੇ ਸੀ, ਕਿਉਂਕਿ ਪਹਿਲਾਂ 15-20 ਘੋੜੀਆਂ ਦਾ ਪਾਪਾ ਨੇ ਮਿਲਾਈਆਂ ਸੀਗੀਆਂ, ਉਹਦਾ ਵੀ ਮੇਰੇ ਕੋਲ ਤਾਂ ਰਿਕਾਰਡ ਹੈ ਨਹੀਂ।
ਠੀਕ ਹੈ। ਹਾਂ, ਕਿਹੜੇ ਕਿਹੜੇ ਕਦੋਂ ਸਟਾਰਟ ਕੀਤਾ ਸੀ ਤੁਸੀਂ, ਕਿਹੜੇ ਮਹੀਨੇ ਦੇ ਵਿੱਚ ਇਹ ਜਦੋਂ ਸਟੱਡ ਸਰਵਿਸ ਇਹਦੀ ਸ਼ੁਰੂ ਕੀਤੀ ਆ?
ਇਹ ਬਈ ਜਦੋਂ ਮੇਰੇ ਕੋਲੇ, ਜਦੋਂ ਮੈਂ ਵੀ ਸਾਰਾ ਕੰਮ ਵੇਖਣ ਲੱਗਿਆ, ਆਪਾਂ ਵੀ ਮਾਰਚ ਛੱਡਣ ਲੱਗ ਗਏ ਸੀਗੇ ਘੋੜਾ, ਵੀ ਜਨਵਰੀ ਪਿਛਲੇ ਸਾਲ ਡੈਥ ਹੋਈ ਸੀਗੀ ਪਾਪਾ ਦੀ, ਤਾਂ ਆਪਾਂ ਫਰਵਰੀ ਮਾਰਚ ਘੋੜਾ ਛੱਡਣ ਲੱਗ ਗਏ ਸੀ ਮਾਰਚ 'ਚ।
ਅੱਛਾ,
ਉਦੋਂ ਤਾਂ ਘੋੜੀਆਂ ਘੱਟ ਹੀ ਪਈਆਂ ਵੀ ਆ, ਪਿਛਲੇ ਸੀਜ਼ਨ ਜ਼ਿਆਦਾ ਪਈਆਂ ਘੋੜੀਆਂ ਜਿਹੜਾ ਹੁੰਦਾ।
ਠੀਕ ਹੈ, ਠੀਕ ਹੈ।
ਹਾਂਜੀ
ਤੇ ਉਦੋਂ ਬਾਅਦ ਚੋਂ ਜਿਵੇਂ ਹੁਣ ਤੁਸੀਂ ਦੱਸਿਆ ਵੀ ਮੁਕਤਸਰ ਮੇਲੇ ਤੋਂ ਬਾਅਦ ਇਹ ਚੋਂ 10-12 ਘੋੜੀਆਂ ਮੀਟ ਕਰਾ
ਹਾਂਜੀ ਹਾਂਜੀ, 8-10 ਘੋੜੀਆਂ ਮੇਟ ਹੋ ਗਈਆਂ ਜੀ ਇਹਦੇ ਕੋਲ।
ਹੂੰ
ਆਪਾਂ ਨਾਲ ਇਹ ਚੀਜ਼ ਨਹੀਂ ਬਈ ਸੋਚਦੇ ਵੀ ਚੰਬੀ ਹੈ, ਨੁਕਰੀ ਹੈ, ਛੋਟੀ ਹੈ ਘੋੜੀ, 58 ਇੰਚ ਦੀ ਹੈ ਕਿ 59 ਦੀ ਹੈ, 60 ਦੀ ਹੈ, ਬਈ ਜਿਹੜੀ ਵੀ ਹੁੰਦੀ ਹੈ ਆਪਾਂ ਵੀ ਘੋੜਾ ਛੱਡਦੇ ਹਾਂ ਉਹ ਘੋੜੀ ਤੇ।
ਹੂੰ ਹੂੰ
ਕਿਉਂਕਿ ਲਾਈਕ ਕਈ ਲੋਕਾਂ ਦਾ ਮਾਈਂਡ ਸੈਟ ਇਹ ਹੁੰਦਾ ਬਈ ਵੀ ਰਿਜ਼ਲਟ ਮਾੜਾ ਆਊਗਾ ਜਾਂ ਜੋ ਵੀ ਹੈ, ਵੀ ਸਹੀ ਰਿਜ਼ਲਟ ਪਤਾ ਹੀ ਛੋਟੀ ਘੋੜੀਆਂ ਤੇ ਲੱਗਦਾ।
ਹੂੰ
ਹੁਣ ਵੀ 66 ਇੰਚ ਦੀ ਘੋੜੀ ਹੋਊਗੀ, ਵੀ 64-65 ਇੰਚ ਦਾ ਬੱਚਾ ਦਊਗਾ ਹੀ, ਸਹੀ ਰਿਜ਼ਲਟ ਬਈ ਛੋਟੀ ਘੋੜੀ ਤੇ ਪਤਾ ਲੱਗਦਾ ਆਪਾਂ ਨੂੰ।
ਹੂੰ ਠੀਕ ਹੈ, ਮੰਨ ਲਓ ਕੋਈ ਇਹੋ ਜਿਹੀ ਬੰਦਿਸ਼ ਨਹੀਂ ਹੈਗੀ ਵੀ ਯਾਰ ਘੋੜੀ ਦੇਖ ਕੇ ਹੀ ਘੋੜਾ ਛੱਡਣਾ, ਇਹੋ ਜਿਹਾ ਕੋਈ ਰੱਖਿਆ ਨਹੀਂ ਸਿਸਟਮ।
ਨਾ ਜੀ ਨਾ, ਨਹੀਂ ਨਹੀਂ ਨਹੀਂ।
ਬੰਦਾ ਜਿਹੇ ਜੀ ਮਰਜ਼ੀ ਘੋੜੀ ਚੰਗੀ ਮਾੜੀ ਜਿਹੇ ਜੀ ਮਰਜ਼ੀ ਮੇਟ ਕਰਾ ਲੇ ਹਨਾ, ਕਿਉਂਕਿ ਬਈ ਹਰ ਇੱਕ ਨੂੰ ਆਪਦਾ ਜਾਨਵਰ ਚੰਗਾ ਹੀ ਹੁੰਦਾ, ਆਪਦੇ ਵਿੱਤ ਮੁਤਾਬਕ ਬੰਦੇ ਨੇ ਰੱਖਣਾ ਹਨਾ।
ਹਾਂਜੀ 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 ਹਾਂਜੀ। ਨਾਲੇ ਵੀ ਅਗਲਾ ਮਾਨਤਾਨ ਨਾਲ ਆਉਂਦਾ, ਆਪਦੀ ਘੋੜੀ ਲੈ ਕੇ, ਅਗਲੇ ਵਾਸਤੇ ਦਾ ਜਾਨਵਰ ਹੀਰੇ ਵਰਗਾ।
ਹੂੰ। ਆਸ ਉਮੀਦ ਕਰਕੇ ਹੀ ਆਉਂਦਾ ਬੰਦਾ ਹਨਾ।
ਹਾਂਜੀ ਹਾਂਜੀ।
ਠੀਕ ਹੈ, ਠੀਕ ਹੈ ਬਾਈ। ਹਾਂ, ਕਈ ਬੰਦਿਆਂ ਦੀ ਚਲੋ ਹਰ ਇੱਕ ਬੰਦੇ ਦੀ ਆਪਦੀ ਆਪਦੀ ਥਿਊਰੀ ਹੁੰਦੀ ਆ ਬਾਈ।
ਆਪਦੀ ਸੋਚ ਹੈ ਜੀ, ਆਪਣੀ ਆਪਦੀ। ਹਾਂਜੀ।
ਕਈ ਬੰਦੇ ਸੋਚਦੇ ਆ ਵੀ ਯਾਰ ਪਹਿਲਾਂ ਜਿਹੜੀਆਂ ਸਟਾਰਟਿੰਗ ਦੇ ਵਿੱਚ 5, 10, 15 ਘੋੜੀਆਂ ਮਿਲਾਉਣੀਆਂ ਨੇ ਵੀ ਆਪਾਂ ਚੰਗੀਆਂ ਮਿਲਾ ਲਈ।
ਆਪਾਂ ਵੀ ਸਟਾਰਟਿੰਗ 'ਚ ਵੀ ਨਹੀਂ ਇਹ ਚੀਜ਼ ਸੋਚੀ ਜਦੋਂ ਆਪਾਂ ਘੋੜਾ ਲਿਆਂਦਾ ਸੀਗਾ ਵੀ ਘੋੜੇ ਦਾ ਰਿਜ਼ਲਟ ਮਾੜਾ ਹੋਊਗਾ ਜਾਂ ਜੋ ਵੀ।
ਅੱਛਾ। ਹਾਂ।
ਆਪਾਂ ਸਟਾਰਟਿੰਗ ਸਗੋਂ ਪਹਿਲੇ ਤੁਹਾਨੂੰ ਦੱਸਿਆ, ਤਿੰਨ ਬੱਚੀਆਂ ਜਿਹੜੀਆਂ ਹੁਣ ਇਸ ਟਾਈਮ ਹੈਗੀਆਂ ਉਹ ਚੰਬੀਆਂ ਦੇ ਉੱਤੇ ਹੀ ਹੈ।
ਹੂੰ
ਉਹ ਘੋੜੀਆਂ ਤੋਂ ਪਾਪਾ ਨੇ ਕਰਵਾਈਆਂ ਸੀਗੀਆਂ ਮੇਟ, ਤੇ ਉਹ ਉਹਨਾਂ ਦੇ ਬੱਚੇ ਹੁਣ ਆਏ ਹੈ।
ਹੂੰ ਹੂੰ। ਠੀਕ ਹੈ,
ਚੰਬੀਆਂ ਉੱਤੇ ਹੀ ਆ ਵੀ ਆਪਾਂ ਫੋਟੋਆਂ ਲਾ ਦਾਂਗੇ ਥੱਲੇ, ਤੁਹਾਨੂੰ ਭੇਜ ਦੂੰਗਾ ਮੈਂ। ਸਗੋਂ ਬਲਕਿ ਇੱਕ ਮਾਰਵਾੜੀ ਘੋੜੀ ਤੇ ਵੀ ਛੱਡਤਾ ਸੀ, ਉਹਦੇ ਉੱਤੇ ਵੀ ਨੁਕਰੀ ਵਿਸ਼ੇਰੀ ਆਈ ਹੈ।
ਠੀਕ ਹੈ।
ਹਾਂਜੀ
ਤੇ ਬਾਈ ਜਿਹੜੀ ਇਹਦੀ ਮਾਂ ਦਾ ਆਪਾਂ ਦੱਸਿਆ ਤੁਸੀਂ samunder ਦੀ ਮਾਂ ਵੀ ਇਹਦੀ ਨੁਕਰੀ ਸੀ?
ਹਾਂਜੀ। ਮਾਂ ਨੁਕਰੀ ਬਈ, 64-65 ਇੰਚ ਦੀ ਨੁਕਰੀ, ਵੱਡੀ ਘੋੜੀ ਸੀ ਬਈ।
ਠੀਕ ਹੈ, ਠੀਕ ਹੈ।
ਹਾਂਜੀ
ਇਸ ਚੀਜ਼ ਦਾ ਬਈ ਬਾਈ ਬਹੁਤ ਰੋਲ ਹੁੰਦਾ ਨਾ ਫਿਰ, ਜਿਵੇਂ ਪਿਓ ਦਾਦਾ ਜਿਵੇਂ ਖਾਨਦਾਨ ਦੇ ਵਿੱਚ ਦਾਦੀ ਆ ਗਈ।
ਹਾਂਜੀ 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 ਹਾਂਜੀ। ਸਾਰਾ ਰੋਲ ਹੀ ਬਈ ਉਹ ਚੀਜ਼ ਤੇ ਹੈ।
ਹਾਂ, ਤੇ ਬਾਈ ਜਿਵੇਂ ਤੁਸੀਂ ਹੁਣ ਰਿਜ਼ਲਟ ਦੇਖ ਲਿਆ, ਤਿੰਨ ਬਸ਼ੇਰੀਆਂ ਜਿਵੇਂ ਤੁਸੀਂ ਕਹਿੰਦੇ ਹੋ ਖੜੀਆਂ ਨੇ, ਉਹਨਾਂ ਦੇ ਵਿੱਚ ਘੋੜੇ ਦੇ ਹਿਸਾਬ ਨਾਲ ਜਾਂ ਪਿਛਲੀ ਲਾਈਨ ਨੂੰ ਆਪਾਂ ਦੇਖੀਏ ਜੇ, ਜਿਵੇਂ samunder ਆ ਗਿਆ ਉਧਰੋਂ ਹਨਾ, ਉਧਰੋਂ ਭਾਗਸਰ ਵਾਲਾ ਸੁਲਤਾਨ ਆ ਗਿਆ, ਤੁਹਾਨੂੰ ਬੱਚਿਆਂ ਦੇ ਵਿੱਚ ਕੀ ਖਾਸੀਅਤ ਲੱਗੀ, ਕਿਹੜੇ ਪਾਸੇ ਨੂੰ ਬੱਚੇ ਗਏ ਆ?
ਹਾਂਜੀ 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 ਹਾਂਜੀ। ਇੱਕ ਬਈ ਬੱਚੇ ਸਪੌਟਲੈਸ ਆ ਰਹੇ ਹੈ, ਕਿਉਂਕਿ ਇਹਦੇ ਆਪਦੇ ਵੀ ਕੋਈ ਬਾਹਲਾ ਸ਼ਿਵਕਾ ਹੈ ਨਹੀਂ, ਕੋਈ 2-4% ਹੋਊਗਾ ਜਿੰਨਾ ਨਾਰਮਲ ਹੈ ਬਈ, ਬਹੁਤ ਨੁਕਰੇ ਦੇ ਵਿੱਚ ਹੁੰਦਾ ਹੀ ਹੈ।
ਹੂੰ। ਜਿਵੇਂ ਗਿਣਤੀ ਦੇ ਦਾਣੇ ਹੁੰਦੇ ਆ।
ਗਿਣਤੀ ਦੇ ਦਾਣੇ ਬਈ, ਗਿਣਤੀ ਦੇ ਦਾਣੇ।
ਹੂੰ।
ਇੱਕ ਬੱਚੇ ਸਪੌਟਲੈਸ ਆ ਰਹੇ ਬਈ, ਮਜ਼ਬੂਤ ਬਹੁਤ ਆ ਰਹੇ ਬੱਚੇ, ਸੁੰਬਾਂ ਦੇ, ਲੱਤਾਂ ਦੇ, ਲੈਂਥ ਵੀ ਬੱਚਿਆਂ ਦੀ ਆ ਰਹੀ ਹੈ ਇਹਦੇ ਵਾਂਗੂ ਹੀ, ਕੰਨਾਂ ਦੇ ਵੀ ਬਈ ਚੰਗੇ ਆ ਰਹੇ ਹੈ।
ਹਾਂ। ਠੀਕ ਹੈ। ਹਾਂ, ਕੰਨ ਕੁੰਨ ਆਪਦੇ ਵੀ ਕੁੰਡੀ ਇਹਦੇ ਵਧੀਆ ਸੋਹਣੀ ਬਣਦੀ ਆ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ।
ਇੱਕ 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 ਬੱਚੀ ਦੇ ਥੋੜੇ ਦਰਮਿਆਨੇ ਆਏ ਕੰਨ, ਕਿਉਂਕਿ ਮਾਂ ਦੇ ਕੰਨ ਚੰਗੇ ਨਹੀਂ ਸੀਗੇ, ਬਾਕੀਆਂ ਦੇ ਕੰਨ ਬਹੁਤ ਚੰਗੇ ਆਏ ਆ।
ਹੂੰ। ਠੀਕ ਹੈ, ਠੀਕ ਹੈ, ਠੀਕ ਹੈ।
ਹਾਂਜੀ
ਬਾਕੀ ਬਾਈ ਘੋੜੇ ਦੀ ਖੜਨੀ ਕਰਨੀ ਆਪਦੀ ਜਿਹੜਾ ਸ਼ੋਅ ਕਰਦਾ ਹਨਾ ਘੋੜਾ ਬਹੁਤ ਆਪਦੇ ਆਪ ਨੂੰ।
ਹਾਂਜੀ ਹਾਂਜੀ ਹਾਂਜੀ। ਬਾਕੀ ਗੱਲ ਐ ਬਈ ਘੋੜੇ ਨੇ ਤਾਂ ਆਪਦੇ ਰਿਜ਼ਲਟ ਦੇ ਤੇ, ਬਾਕੀ ਹੁਣ ਗਾਂ ਸਾਂਭਣ ਵਾਲਿਆਂ ਤੇ ਜਿਨ੍ਹਾਂ ਕੋਲ ਵਛੇਰੀਆਂ ਹੈਗੀਆਂ, ਜੇ ਵੀ ਉਹ ਕੇਅਰ ਹੀ ਨਹੀਂ ਕਰਨਗੇ ਤਾਂ ਕਿੱਥੋਂ ਬਣਨਗੀਆਂ?
ਹਾਂ
ਬਾਅਦ ਚੋਂ ਫਿਰ ਘੋੜੇ ਦਾ ਰਿਜ਼ਲਟ ਮਾੜਾ ਕਹਿਣ ਲੱਗ ਜਾਂਦੇ ਲੋਕ।
ਹਾਂ ਹਾਂ ਹਾਂ।
ਤੇ ਉਹਨਾਂ ਦੀ ਬਈ ਹੁਣ ਕੇਅਰ ਹੋਊਗੀ ਫੇਰ ਹੀ ਚੰਗੀਆਂ ਬਣਨਗੀਆਂ ਉਹ ਵੀ।
ਬਿਲਕੁਲ ਬਾਈ, ਬਿਲਕੁਲ ਬਿਲਕੁਲ ਬਾਈ।
ਹਾਂਜੀ
ਅਦਾ ਵੀਰੇ, ਇੱਕ ਤਾਂ ਤੁਸੀਂ ਨਾ ਆਪਦਾ ਕੰਟੈਕਟ ਨੰਬਰ ਸਾਂਝਾ ਕਰ ਦਿਓ।
ਹਾਂਜੀ। 9877276568 ਮੇਰੇ ਕੋਲ ਹੀ ਹੁੰਦਾ ਜੀ ਇਹ ਨੰਬਰ ਇਹ।
ਠੀਕ ਹੈ ਬਾਈ।
ਹਾਂਜੀ
ਇੱਕ ਜਿਹੜੀ ਆਪਣੇ ਹੋਰ ਦੇਖੀ ਸੀ ਨੁਕਰੀ ਘੋੜੀ ਆਪਣੇ ਵਾਲੇ ਘੋੜੇ ਤੋਂ ਮੇਟ ਆ, ਤੁਸੀਂ ਕਹਿੰਦੇ ਸੀ ਵੀ ਸੇਲ ਕਰਨੀ ਆ ਆਪਾਂ, ਉਹਦੇ ਬਾਰੇ ਦੱਸੋ ਖੁੱਲ ਕੇ ਮਾੜਾ
ਹਾਂਜੀ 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 ਹਾਂਜੀ। ਉਹ ਬਈ ਸ਼ਕਤੀ ਦੀ ਬੱਚੀ ਹੈ ਜੀ, ਪੀਟੀ ਵਾਲੇ ਜਿਹੜਾ ਘੋੜਾ ਰਾਜੇ ਅੰਕਲ ਕੋਲੇ, ਤੇ 34-35 ਮਹੀਨੇ ਉਮਰ ਹੈ, ਸਪੌਟਲੈਸ ਹੈ ਜਮਾਂ ਜੀ, 3 ਮਹੀਨੇ ਦੀ ਗੱਭਣ akbar ਤੋਂ।
ਜਿਹਾ। ਹੂੰ। ਹੂੰ।
ਹਾਂਜੀ।
ਅੱਛਾ।
ਮਾਂ ਸਾਲੀ ਵਾਲੀ ਲਾਈਨ ਦੀ ਇਹਦੀ।
ਠੀਕ ਹੈ।
ਹਾਂਜੀ।
ਇਹ ਇੱਥੇ ਆਪਾਂ ਹੀ ਮੇਟ ਕਰਾਈ ਆ ਘੋੜੀ?
ਆਪਾਂ ਜੀ ਵੀਡੀਓ ਸਾਰਾ ਕੁਝ ਆਪਣੇ ਕੋਲੇ ਹੈਗਾ ਜੀ, ਫੋਟੋ ਵੀਡੀਓ ਹੈਗੀ।
ਠੀਕ ਹੈ, ਠੀਕ ਹੈ। ਹਾਈਟ ਕਿੰਨੀ ਦੱਸੀ ਹੈ ਇਹਦੀ ਤੁਸੀਂ?
ਹਾਈਟ ਬਈ 61 ਇੰਚ।
ਠੀਕ ਹੈ, ਠੀਕ ਹੈ, ਠੀਕ ਹੈ।
ਹਾਂਜੀ।
ਇਹਦਾ ਫਿਰ ਰੇਟ ਰੂਟ ਫੋਨ ਤੇ ਹੀ ਕਰੋ?
ਉਹ ਫੋਨ ਤੇ ਕਰ ਲਾਂਗੇ ਜੀ ਆਪਾਂ।
ਠੀਕ ਹੈ। ਸਵਾਰੀ ਸਵੂਰੀ ਦੀ ਪਾਸ ਆ ਘੋੜੀ?
ਸਵਾਰੀ ਦੀ ਉਵੇਂ ਬਿਠਾ ਲੈਂਦੀ ਆ ਉੱਤੇ, ਪਰ ਉਵੇਂ ਕੋਈ ਆਪਾਂ ਸਵਾਰ ਸੂਰ ਬਾਇਆ ਨਹੀਂਗਾ।
ਹਾਂ। ਪੌਰੀਆਂ ਭੂਰੀਆਂ ਦੀ
ਓਕੇ ਹੈ ਜੀ, ਸਿੱਟਾ ਹੈਗਾ ਜੀ, ਸਿੱਟਾ ਹੈਗਾ ਬਸ।
ਸਿੱਟਾ ਠੀਕ ਹੈ।
ਹਾਂਜੀ।
ਬਾਕੀ ਉਹ ਸੁਭਾਅ ਸਭੂ ਦੀ ਕਿਵੇਂ ਆ? ਕਈ ਵਾਰ ਨਵੇਂ ਬੰਦੇ ਨੇ ਰੱਖਣੀ ਹੋਵੇ
ਉਵੇਂ ਠੀਕ ਹੈ ਜੀ, ਠੀਕ ਹੈ, ਉਵੇਂ ਗਰਮ ਹੈ ਜੀ, ਪਰ ਸਹੀ ਹੈ, ਸੀਲ ਹੈ, ਕੋਈ ਉਵੇਂ ਕੁਝ ਨਹੀਂ ਕਹਿੰਦੀ।
ਕੋਈ ਉਹ ਦਿੱਕਤ ਨਹੀਂ, ਮਾੜਾ ਜਿਹਾ ਊਂ ਕਰੰਟ ਜਿਹਾ ਦਿਖਾਉਂਦੀ ਹੈ ਖੁੱਲਣ ਬੰਨਣ ਚ।
ਨਹੀਂ ਨਹੀਂ ਨਹੀਂ, ਕੋਈ ਚੱਕਰ ਨਹੀਂ, ਮਾੜਾ ਆ। ਹਾਂਜੀ ਹਾਂਜੀ ਹਾਂਜੀ,
ਠੀਕ ਹੈ, ਠੀਕ ਹੈ। ਇਹ ਬਾਈ ਫਿਰ ਜਿਹੜੇ ਆਪਣੇ ਘੋੜੇ ਦੇ ਬੱਚੇ ਆਏ ਆ, ਜਿਵੇਂ ਤੁਸੀਂ ਦੱਸਿਆ, ਭੌਰੀਆਂ ਭੂਰੀਆਂ ਕਿਵੇਂ? ਅੱਜ ਕੱਲ ਕਈ ਬੰਦੇ ਜ਼ਿਆਦਾਤਰ ਭੌਰੀਆਂ ਦਾ ਵੀ ਕਰਦੇ ਆ ਨਾ ਧਿਆਨ ਜਾਂ।
ਸਾਫ ਆਏ ਆ ਜੀ, ਪੌੜੀਆਂ ਦੇ ਸਾਫ, ਪੌੜੀਆਂ ਦੇ ਸਾਫ ਆਏ ਆ ਜੀ।
ਠੀਕ ਆ, ਓਕੇ ਆਏ ਆ ਬੱਚੇ।
ਹਾਂਜੀ ਹਾਂਜੀ,
ਠੀਕ ਹੈ, ਠੀਕ ਹੈ ਬਾਈ। ਤੇ ਬਾਕੀ ਨੰਬਰ ਜਿਹੜਾ ਤੁਸੀਂ ਦੱਸਿਆ, ਇਹਦੇ ਤੁਹਾਡਾ WhatsApp ਵਗੈਰਾ ਜਾਂ ਕਈ ਵਾਰ ਕਿਸੇ ਭਰਾ ਨੇ ਫੋਟੋਆਂ ਫੋਟੋਆਂ ਮੰਗਾਉਣੀਆਂ ਹੁੰਦੀਆਂ ਨੇ ਨਾ।
ਸਾਰਾ। ਹਾਂਜੀ ਹਾਂਜੀ ਹਾਂਜੀ, ਇਸੇ ਨੰਬਰ ਤੇ ਚੱਲਦਾ। ਬਾਕੀ ਇੰਸਟਾਗ੍ਰਾਮ ਦਾ ਵੀ ਤੁਸੀਂ ਲਾ ਦਿਓ।
ਹੂੰ ਹੂੰ ਬਾਕੀ ਜਿਵੇਂ ਆਪਾਂ ਪਿੱਛੇ ਜੇ ਬਾਈ ਆ ਮਾਘੀ ਮੁਕਤਸਰ ਦਾ ਮੇਲਾ ਲਾਇਆਗਾ, ਉੱਥੇ ਵੀ ਦੇਖਿਆ ਘੋੜੇ ਨੂੰ ਬਹੁਤ ਵਧੀਆ ਰਿਸਪੌਂਸ ਮਿਲਿਆ ਸੀ ਨਾ, ਕਾਫੀ ਇਹਦੀਆਂ ਰੀਲਾਂ ਰੂਲਾਂ ਉੱਥੇ ਵਾਇਰਲ ਹੋਈਆਂ, ਲੋਕਾਂ ਨੇ ਬਹੁਤ ਪਸੰਦ ਕੀਤਾ।
ਹਾਂਜੀ, ਆਈਡੀ ਮੈਂਸ਼ਨ ਕਰ ਦਿਓ ਉੱਤੇ, ਪੇਜ ਦੇ ਉੱਤੇ। ਹਾਂਜੀ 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 ਹਾਂਜੀ, ਤੁਸੀਂ ਵੀ ਬਾਈ ਉੱਥੇ ਹੀ ਆਏ ਸੀਗੇ ਫਸਟ ਟਾਈਮ।
ਹੂੰ ਹੂੰ ਉੱਥੇ ਹੀ ਮਿਲੇ ਸੀ ਬਾਈ ਆਪਾਂ ਤੁਹਾਨੂੰ।
ਹਾਂਜੀ ਹਾਂਜੀ ਹਾਂਜੀ
ਹਾਂ, ਉਸ ਤੋਂ ਪਹਿਲਾਂ ਆਪਾਂ ਮੇਰਾ ਖਿਆਲ ਆ ਹਨੂਮਾਨਗੜ੍ਹ ਜਾਂ ਗੰਗਾ ਨਗਰ ਦੀ ਸਭ ਤੋਂ ਪਹਿਲਾਂ ਜਿਹੜੀ ਜ਼ਿਆਦਾ ਇਹਦੀ ਰੀਲ ਚੱਲੀ ਹੈ, ਜਿਹਦੇ ਜੋ ਟੈਂਟ ਚੋਂ ਘੋੜਾ ਅੰਦਰੋਂ ਬਾਹਰ ਨਿਕਲਦਾ ਸੀ, ਉਹ ਬਹੁਤ ਵਾਇਰਲ ਹੋਈ ਆ, ਉਹਨੂੰ ਬੜਾ ਪਿਆਰ ਦਿੱਤਾ ਹਨਾ ਲੋਕਾਂ ਨੇ।
ਹਾਂਜੀ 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 ਹਾਂਜੀ,
ਹੂੰ, ਠੀਕ ਆ ਬਾਈ। ਤੇ ਠੀਕ ਆ ਵੀਰੇ ਅਦਾਬ, ਬਹੁਤ ਚੰਗਾ ਲੱਗਿਆ ਤੁਹਾਨੂੰ ਮਿਲ ਕੇ।
ਠੀਕ ਹੈ ਵੀਰੇ, thank you ਜੀ, thank you, ਤੁਸੀਂ ਆਏ ਸਾਡੇ ਕੋਲੇ।
ਦਰਸ਼ਕੋ, ਇਹ ਬਾਈ ਅਦਾਬ ਸੇਖੋਂ ਸੀ ਆਪਣੇ ਨਾਲ ਵੀਡੀਓ ਦੇ ਵਿੱਚ। ਆਪਾਂ ਇਹਨਾਂ ਦਾ ਨੁਕਰਾ ਘੋੜਾ ਤੁਹਾਨੂੰ akbar ਦਿਖਾਇਆ। ਜਿਵੇਂ ਬਾਈ ਨੇ ਦੱਸਿਆ ਘੋੜੇ ਬਾਰੇ ਵੀ ਫੀਸ ਇਹਦੀ ਆ ਜਿਹੜੀ ਮੀਟਿੰਗ ਫੀਸ 21,000 ਰੁਪਿਆ ਰੱਖੀ ਗਈ ਆ, ਉਹਦੇ ਵਿੱਚ 4 ਮਹੀਨਿਆਂ ਤੱਕ ਜਿਹੜਾ ਟਾਈਮ ਪੀਰੀਅਡ ਆ, 4 ਮਹੀਨਿਆਂ ਤੱਕ ਜੇ ਘੋੜੀ ਨਹੀਂ ਗੱਭਣ ਰਹਿੰਦੀ ਤਾਂ ਤੁਸੀਂ ਦੁਬਾਰੇ ਵੀ ਮੇਟ ਕਰਾ ਕੇ ਲਿਜਾ ਸਕਦੇ ਹੋ। ਬਹੁਤ ਸੋਹਣੇ ਰਿਜ਼ਲਟ ਆਏ ਆ। ਬਾਈ ਦੱਸਦਾ ਵੀ ਜਿਵੇਂ ਜ਼ਿਆਦਾਤਰ ਹੁਣ ਤੱਕ ਜਿਹੜੇ ਰਿਜ਼ਲਟ ਆਏ ਆ ਚੰਬੀਆਂ ਘੋੜੀਆਂ ਤੇ ਹੀ ਆਏ ਆ, ਸਪੌਟਲੈਸ ਨੁਕਰੀਆਂ ਬਸ਼ੇਰੀਆਂ ਆਈਆਂ ਨੇ, ਬਹੁਤ ਸੋਹਣੇ ਬੱਚੇ ਆਏ ਆ। ਘੋੜੇ ਦਾ ਆਪਦਾ ਵੀ ਕੱਦ ਕਾਠ ਬਹੁਤ ਆ, ਲੈਣ ਵਾਲੇ ਪੱਖ ਤੋਂ ਵੀ ਘੋੜਾ ਬਹੁਤ ਚੰਗਾ ਗਾ। ਜਿਵੇਂ ਮਾਂ ਇਹਦੀ ਬਾਈ ਨੇ ਦੱਸਿਆ samunder ਦੀ ਡਾਇਰੈਕਟ ਆ, ਤੇ ਜਿਹੜਾ ਇਹਦਾ ਪਿਓ ਆਗਾ ਭਾਗਸਰ ਵਾਲਾ ਸੁਲਤਾਨ, ਉਹ ਵੀ ਇੱਕ ਲੈਜੈਂਡ ਘੋੜਾ ਗਾ। ਸੋ ਵੀਰ ਨੇ ਆਪਦਾ ਕੰਟੈਕਟ ਨੰਬਰ ਦੇਤਾ ਅਦਾਬ ਨੇ, ਸੇਖੋਂ ਸਟੱਡ ਫਾਰਮ ਦੇ ਨਾਂ ਤੇ ਇਹਨਾਂ ਦਾ ਫਾਰਮ ਆਗਾ। ਬਾਈ ਨੂੰ ਤੁਸੀਂ ਜਦੋਂ ਮਰਜ਼ੀ ਕਾਲ ਕਰ ਸਕਦੇ ਹੋ, ਡਾਕਟਰੀ ਸਹੂਲਤ ਇੱਥੇ ਫੁੱਲ ਆ। ਤੇ ਬਾਈ ਕਹਿੰਦਾ ਵੀ ਜੇ ਕਿਸੇ ਨੇ ਘੋੜੀ ਇੱਥੇ ਛੱਡ ਕੇ ਵੀ ਜਾਣੀ ਆ, ਗੱਭਣ ਚੈੱਕ ਪਾਸ ਕਰਾ ਕੇ ਲੈ ਜਾਣੀ ਆ, ਤਾਂ ਸਟੇਬਲ ਦਾ ਇੱਥੇ ਫੁੱਲ ਪ੍ਰਬੰਧ ਆ, ਉਵੇਂ ਵੀ ਕਰ ਲੈਂਦੇ ਆ। ਕੰਟੈਕਟ ਨੰਬਰ ਬਾਈ ਨੇ ਦੇਤਾ। ਤੇ ਅਦਾਬ ਵੀਰੇ ਆਪਣਾ ਇੰਸਟਾਗ੍ਰਾਮ ਤੇ ਵੀ ਸੇਖੋਂ ਸਟੱਡ ਫਾਰਮ ਦੇ ਨਾਂ ਤੇ।
ਹਾਂਜੀ, ਸੇਖੋਂ ਸਟੱਡ ਫਾਰਮ 29 ਦੇ ਨਾਮ ਤੇ ਪੇਜ ਹੈ ਜੀ ਆਪਣਾ।
ਠੀਕ ਆ ਬਾਈ, ਸੇਖੋਂ ਸਟੱਡ ਫਾਰਮ 29 ਦੇ ਨਾਂ ਤੇ ਬਾਈ ਦਾ ਇੰਸਟਾਗ੍ਰਾਮ ਦੇ ਉੱਤੇ ਪੇਜ ਆ, ਜਿਹਦੇ ਉੱਤੇ ਅਪਡੇਟਸ ਘੋੜੇ ਦੇ ਨਾਲ ਸੰਬੰਧਿਤ ਬਾਈ ਪਾਉਂਦੇ ਰਹਿੰਦੇ ਆ।
ਹਾਂਜੀ।
ਤੇ ਫੋਨ ਲਾ ਲਿਓ ਬਾਈ ਨੂੰ। ਆਉਣ ਵਾਲੇ ਟਾਈਮ ਦੇ ਵਿੱਚ ਤੁਹਾਨੂੰ ਇਸ ਘੋੜੇ ਦੇ ਹੋਰ ਵੀ ਬਹੁਤ ਜ਼ਿਆਦਾ ਚੰਗੇ ਰਿਜ਼ਲਟ ਦੇਖਣ ਨੂੰ ਮਿਲਣਗੇ। ਤੇ ਮਿਲਦੇ ਆ ਕਿਸੇ ਅਗਲੀ ਨਵੀਂ ਵੀਡੀਓ ਦੇ ਵਿੱਚ, ਉਦੋਂ ਤੱਕ ਲਈ ਜੁੜੇ ਰਹੋ penduzimidaar ਨਾਲ। ਧੰਨਵਾਦ ਜੀ ਦੋਸਤੋ, ਸਤਿ ਸ਼੍ਰੀ ਅਕਾਲ ਜੀ।